ਚਾਚਾ ਤੁਰਿਆ ਆਉਂਦਾ। ਸਤਿ ਸ਼੍ਰੀ ਅਕਾਲ ਚਾਚਾ, ਹੋ ਠੀਕ ਹੈ?
ਸਤਿ ਸ੍ਰੀ ਅਕਾਲ ਨੂੰ ਤੂੰ ਸਾਡਾ ਕੀ ਲੱਗਦਾ ਓਏ?
ਲੈ ਚਾਚਾ, ਅਕੇ ਲੱਗਦਾ ਕੀ ਆ, ਹੁਣ ਕਦੇ ਨੋਹਾਂ ਨਾਲ ਮਾਸ ਵੀ ਵੱਖ ਹੋਇਆ, ਆਪਦਾ ਰਿਸ਼ਤਾ ਤਾਂ ਆਪਦਾ ਹੀ ਹੁੰਦਾ।
ਨਹੁੰਆਂ ਨਾਲੋਂ ਮਾਸ ਕਿਉਂ ਨਹੀਂ ਭਾਈ ਵੱਖ ਹੋਇਆ? ਉਹ ਕਸਰ ਕੀ ਰਹਿ ਗਈ? ਉਹ ਨਾਲੇ ਤੁਸੀਂ ਹਰਾਮ ਦੀ ਕਮਾਈ ਖਾ ਕੇ ਨਾ ਤੁਹਾਡੀ ਚਮੜੀ ਮੋਟੀ ਹੋ ਗਈ, ਸੂਰ ਵਰਗੇ ਹੁੰਨੇ ਜਾਂਦੇ ਹੋ ਖਾ ਖਾ ਹਰਾਮ ਦਾ।
ਉਹ ਲੈ ਚਾਚਾ, ਤੂੰ ਤਾਂ ਉਹੀ ਗੱਲਾਂ ਲੈ ਕੇ ਬੈਠਿਆ ਹਲੇ। ਹੂੰ, ਆਪਦਾ ਪਰਿਵਾਰ ਤਾਂ ਆਪਦਾ ਹੀ ਹੁੰਦਾ।
ਇਹ ਗੱਲਾਂ ਨਾ ਆਪਦੇ ਪਿਓ ਨੂੰ ਜਾ ਕੇ ਸਮਝਾਈ, ਜਿਹੜਾ ਅੱਜ ਆਪਦਾ ਰਾਜਾ ਬਣਿਆ ਬੈਠਾ, ਆਪਦੀ ਕਬੀਲਦਾਰੀ ਸੈੱਟ ਕਰੀ ਬੈਠਾ।
ਪਿਓ ਨੂੰ ਕੀ ਸਮਝਾਵਾਂ ਚਾਚਾ, ਉਹ ਕਿਹੜਾ ਤੇਥੋਂ ਬਾਹਰੇ ਆ, ਉਹ ਤਾਂ ਆਪ ਕਹਿੰਦਾ ਭਾਈ ਆਪਦੇ ਘਰ ਦੇ ਨੇ।
ਬਾਹਰੇ ਤਾਂ ਕਿਉਂ ਨਹੀਂ ਹੈਗਾ, ਸਾਰਾ ਕੁਝ ਹੀ ਬਾਹਰ ਹੋਇਆ ਪਿਆ ਹੁਣ ਤਾਂ ਹੱਦੋਂ ਵੱਧ। ਮੈਨੂੰ ਤਾਂ ਇਹ ਲੱਗਦਾ ਵੀ ਕਿਸੇ ਦੇ ਕਰਮਾਂ 'ਚ ਜੇਲ੍ਹ ਲਿਖੀ ਹੋਈ ਆ, ਜਾਂ ਤਾਂ ਮੇਰੇ ਕਰਮਾਂ 'ਚ ਜੇਲ੍ਹ ਹੈ ਜਾਂ ਫਿਰ ਤੇਰੇ ਪਿਓ ਦੇ ਕਰਮਾਂ 'ਚ ਜੇਲ੍ਹ ਹੈ।
ਉਹ ਨਹੀਂ ਚਾਚਾ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਆਪਦਾ ਤਾਂ ਫਿਰ ਵੀ ਆਪਦਾ ਹੀ ਹੁੰਦਾ। ਆਪਣਾ ਆਪਦਾ ਪਰਿਵਾਰ ਹੈ, ਜਿਹੇ ਜਿਹੇ ਆਪਾਂ ਬਣ ਜਾਂਗੇ ਉਹੋ ਜਿਹਾ ਹੋਰ ਨਹੀਂ ਆਪਾਂ ਨੂੰ ਕੋਈ ਪਿੰਡ ਚੋਂ ਬਣਦਾ।
ਆਪ ਦਾ ਕੌਣ ਬਣੂਗਾ ਇੱਥੇ, ਕੌਣ ਨਹੀਂ ਬਣਦਾ? ਇਹ ਕਿਹੜੀਆਂ ਗੱਲਾਂ ਕਰਕੇ ਬਹਿ ਗਿਆ ਤੂੰ ਕਾਕਾ? ਨਾਲੇ ਜੇ ਆਪ ਦਾ ਬਣਾਉਣ ਦੀ ਤੁਹਾਨੂੰ ਚਾਹਣਾ ਹੁੰਦੀ ਨਾ, ਪਹਿਲਾਂ ਤੇਰੇ ਦਾਦੇ ਵਰਗੇ ਸਾਡੇ ਨਾਲ ਧੱਕਾ ਨਾ ਕਰਕੇ ਜਾਂਦੇ।
ਤੂੰ ਤਾਂ
ਮੇਰਾ ਪਿਓ ਇਸ ਲੀਹ ਨੇ ਲੈ ਲਿਆ, ਆ ਰੇਲ ਦੀ ਲੀਹ ਨੇ।
ਉਹ ਚਾਚਾ ਤੂੰ ਤਾਂ
ਮੇਰੀ ਮਾਂ ਇਸ ਰੇਲ ਦੀ ਲੀਹ ਨੇ ਲੈ ਲਈ, ਮੇਰੀ ਜ਼ਮੀਨ ਇਸ ਰੇਲ ਦੀ ਲੀਹ ਨੇ ਲੈ ਲਈ, ਉਹ ਮੇਰਾ ਪੈਸਾ ਟਕਾ ਇਸ ਰੇਲ ਦੀ ਲੀਹ ਨੇ ਲੈ ਲਿਆ। ਤੇ ਤੁਸੀਂ, ਤੁਹਾਨੂੰ ਤਾਂ ਰਾਜੇ ਬਣਾ ਗਈ ਨਾ ਇਹ ਰੇਲ ਦੀ ਲੀਹ, ਤੁਹਾਨੂੰ ਕੀ ਫਰਕ ਪੈਂਦਾ ਇਹਨਾਂ ਗੱਲਾਂ ਦਾ?
ਚਾਚਾ ਚਾਚਾ ਤੂੰ ਤਾਂ ਉਹੀ ਤਿੰਨ ਪੀੜ੍ਹੀਆਂ ਪੁਰਾਣੀਆਂ ਗੱਲਾਂ ਲਈ ਬੈਠਿਆ। ਹੂੰ, ਜਿਹੋ ਜਿਹਾ ਪਹਿਲਾਂ ਹੋ ਗਿਆ, ਕਰ ਗਏ ਵੱਡੇ ਕਰ ਗਏ, ਹੁਣ ਉਹ ਪੁਰਾਣੀਆਂ ਗੱਲਾਂ ਵਾਰੀ-ਵਾਰੀ ਛੇੜਨ ਦਾ ਕੋਈ ਭਲਾ ਫਾਇਦਾ ਹੈ? ਹੁਣ ਜਿਵੇਂ ਆਪਣਾ ਪਰਿਵਾਰ ਅੱਗੇ ਆਪਾਂ ਮਿਲ ਕੇ ਰਹੀਏ, ਕੋਈ ਪਿੰਡ 'ਚ ਸਾਲੇ ਦੀ ਮਜਾਲ ਆ ਕੋਈ ਆਪਣੇ ਕਿ ਨਹੀਂ ਝਾਕ ਕੇ ਚੂੰ ਵੀ ਕਰ ਜੇ।
ਆਪਣਾ ਰਿਸ਼ਤਾ ਨਾ ਇਸ ਰੇਲ ਦੀ ਲੀਹ ਵਰਗਾ, ਬਰਾਬਰ ਤਾਂ ਚੱਲ ਸਕਦੇ ਹਾਂ ਪਰ ਕਦੇ ਮਿਲ ਨਹੀਂ ਸਕਦੇ ਪੁੱਤਰਾ। ਨਾਲੇ ਰਹੀ ਗੱਲ ਆਪਣਿਆਂ ਦੀ ਗੱਲ, ਆਪਣਾ ਤਾਂ ਤੁਸੀਂ ਕਦੇ ਸਾਨੂੰ ਸਮਝੇ ਹੀ ਨਹੀਂ। ਜੇ ਆਪਣਾ ਸਮਝਿਆ ਹੁੰਦਾ, ਪਹਿਲਾਂ ਨਾ ਤੇਰਾ ਦਾਦਾ ਸਾਡੇ ਨਾਲ ਧੱਕਾ ਕਰਦਾ ਤੇ ਨਾ ਤੇਰਾ ਪਿਓ ਕਰਦਾ। ਚਲੋ ਤੇਰੇ ਦਾਦੇ ਨੇ ਤਾਂ ਜਿਹੜਾ ਧੱਕਾ ਕਰਨਾ ਸੀ ਕਰ ਗਿਆ, ਮੇਰਾ ਪਿਓ ਮਰ ਗਿਆ, ਮੇਰੀ ਮਾਂ ਮਰ ਗਈ, ਉਹ ਤੇਰਾ ਪਿਓ ਤਾਂ ਸੋਚ ਲੈਂਦਾ ਵੀ ਚੱਲ ਕੋਈ ਗੱਲ ਨਹੀਂ ਕਰਮਿਆ, ਬਾਪੂ ਵਰਗੇ ਜਿਵੇਂ ਕਰ ਗਏ ਕੋਈ ਗੱਲ ਨਹੀਂ, ਜੇ ਭਾਈ ਤੇਰੇ ਕੋਲੇ ਜ਼ਮੀਨ ਘੱਟ ਆ ਤੂੰ ਸਾਡੇ ਵਾਲੀ ਲੈ ਲੈ। ਪਰ ਨਾ, ਤੁਸੀਂ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ, ਕਿਉਂਕਿ ਤੁਹਾਡੇ ਤਾਂ ਨਾ ਤੁਹਾਡੇ ਖੂਨ ਦੇ ਵਿੱਚ ਦੁਸ਼ਮਣੀ ਹੈ। ਓਏ ਦੁਸ਼ਮਣੀ ਹੁਣ ਮੈਂ ਕੱਢ ਕੇ ਦਿਖਾਉਂ ਤੁਹਾਨੂੰ ਵੀ ਦੁਸ਼ਮਣੀ ਨਿਕਲਦੀ ਕਿਵੇਂ ਹੁੰਦੀ ਹੈ।
ਉਹ ਦੁਸ਼ਮਣੀਆਂ ਦੀ ਕੀ ਗੱਲ ਕਰਦਾ ਚਾਚਾ, ਹੁਣ ਇਹ ਭਲਾ ਅੱਜ ਦੀ ਹੈ? ਇਹ ਤਾਂ ਗਾਹਾਂ ਦੀ ਪਹਿਲਾਂ ਦੀ ਨਿਕਲੀ ਹੋਈ ਆ ਦਾਦੇ ਵਰਗਿਆਂ ਦੀ। ਸਾਨੂੰ ਤਾਂ ਪਤਾ ਵੀ ਨਹੀਂ ਇਹ ਗੱਲ ਦਾ। ਅਸੀਂ ਤਾਂ ਹੁਣ ਵੀ ਤੇਰੇ ਨਾਲ ਮਿਲ ਕੇ ਰਹਿਣਾ ਚਾਹੁੰਦੇ ਆ। ਜਿਹੜਾ ਗੱਲ ਹੋਣੀ ਸੀ ਪਹਿਲਾਂ ਹੋ ਗਈ ਨਾ, ਉਹਦਾ ਮੇਰੇ ਪਿਓ ਨੂੰ ਪਤਾ ਹੈ, ਬਾਪੂ ਹੁਰੀ ਜਿਵੇਂ ਕਰ ਗਏ ਕਰ ਗਏ, ਨਾ ਮੈਨੂੰ ਪਤਾ ਇਹ ਚੀਜ਼ਾਂ ਦਾ। ਜਿਹੜੀ ਲਾਈਨ ਨਿਕਲਣੀ ਸੀ ਉਹ ਤਾਂ ਨਿਕਲ ਗਈ, ਹੁਣ ਆਪਾਂ ਅੱਗੇ ਵਾਸਤੇ ਤਾਂ ਮਿਲ ਕੇ ਰਹੀਏ ਨਾ।
ਮਿਲ ਕੇ ਨਹੀਂ ਰਹਿ ਸਕਦੇ, ਤੈਨੂੰ ਕਹਿ ਕੇ ਤਾਂ ਹਟਿਆ ਵੀ ਆਪਣਾ ਜਿਹੜਾ ਰਿਸ਼ਤਾ ਨਾ ਰੇਲ ਦੀ ਲੀਹ ਵਰਗਾ ਹੈ, ਕਦੇ ਨਹੀਂ ਮਿਲ ਸਕਦਾ। ਨਾਲੇ ਦੁਸ਼ਮਣ ਤਾਂ ਦੁਸ਼ਮਣ ਹੀ ਹੁੰਦਾ। ਮੈਨੂੰ ਪਤਾ ਹੈ ਜਿਹੜੀਆਂ ਤੁਸੀਂ ਚਾਲਾਂ ਹੁਣ ਵੀ ਚੱਲਣ ਨੂੰ ਫਿਰਦੇ ਹੋ, ਪਰ ਤੁਹਾਡੀ ਮੈਂ ਫਾਲ ਨਹੀਂ ਪੁੱਗਣ ਦਿੰਦਾ। ਖੜਤਾ ਜਾ, ਹਜੇ ਤਾਂ ਸੱਪ ਦਾ ਸਪੋਲੀਆ ਹੁਣ ਗੱਭਰੂ ਹੋਇਆ, ਦੇਖੀ ਤੁਹਾਡੇ ਮੱਥੇ 'ਚ ਡੰਗ ਮਾਰਦਾ ਉਹ।
ਉਹ ਚਾਚਾ, ਤੂੰ ਤਾਂ ਉਹੀ ਦੁਸ਼ਮਣੀਆਂ, ਸੱਪ ਦੇ ਸਪੋਲੀਏ, ਭਲਾ ਕੋਈ ਗੱਲਾਂ ਨੇਗੀਆਂ ਕਰਨ ਵਾਲੀਆਂ? ਤੂੰ ਤਾਂ ਪੁਰਾਣੀਆਂ ਗੱਲਾਂ, ਤੈਨੂੰ 20 ਵਾਰ ਕਿਹਾ ਭਾਈ, ਉਹੀ ਗੱਲਾਂ ਮਨ ਚ ਲਈ ਬੈਠੇ। ਹੁਣ ਛੱਡ ਵੀ ਦੇ, ਛੱਡ ਵੀ ਦੇ। ਜਿਹੜੀ ਹੁਣ ਜ਼ਮੀਨਾਂ ਦਾ ਹੋ ਗਿਆ ਭਾਈ, ਜੇ ਕੋਈ ਮਾੜੀ ਮੋਟੀ ਹੈਗੀ ਆ ਮੇਰੇ ਪਿਓ ਨਾਲ ਕਰ ਲੈਂਦੇ ਆ ਗੱਲ, ਕਰ ਲਓ ਬਰਾਬਰ, ਹੋਰ ਤਾਂ ਕੀ ਕਰ ਸਕਦੇ ਆਪਾਂ ਇਹਦੇ ਵਿੱਚ? ਹੂੰ ਤੂੰ ਤਾਂ ਦੁਬਾਰੇ ਉਹੀ ਦੁਸ਼ਮਣੀਆਂ ਦੁਸ਼ਮਣੀਆਂ, ਆਪਦੇ ਨਾਲ ਵੀ ਭਲਾ ਕਦੇ ਦੁਸ਼ਮਣੀਆਂ ਨਿਭਦੀਆਂ ਹੁੰਦੀਆਂ ਨੇ?
ਗੱਲ ਸੁਣੋ ਓਏ ਬਹੁਤਿਆ ਚਲਾਕਾ, ਮੇਰੇ ਨਾਲ ਨਾ ਬਹੁਤੀਆਂ ਚਲਾਕੀਆਂ ਖੇਡਣ ਦੀ ਲੋੜ ਨਹੀਂ ਹੈਗੀ। ਜੇ ਗੱਲ ਕਰਨੀ ਆ ਆਪਦੇ ਕੰਜਰ ਪਿਓ ਨਾਲ ਕਰ ਜਾ ਕੇ, ਮੇਰੇ ਨਾਲ ਕੀ ਗਰਮ ਤੇ ਮਾਰਨ ਲੱਗਿਆ ਪਿਆ?
ਉਹ ਚੱਲ ਚਾਚਾ ਬਈ, ਤੇਰੇ ਨਾਲ ਕੌਣ ਮੱਥਾ ਮਾਰੇ, ਤੂੰ ਤਾਂ ਉਹੀ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦਾ ਭਾਈ।
ਤੁਰ ਜਾ, ਤੁਰ ਜਾ, ਮੈਥੋਂ ਹੋਰ ਨਾ ਲੈ ਲਈ ਕੁਛ। ਜਿੱਦੇ ਤੁਹਾਡੇ ਟੁਕੜੇ ਕਰਕੇ ਇਸ ਪਟੜੀ ਦੇ ਉੱਤੇ ਰੱਖੇ ਨਾ, ਉਸ ਦਿਨ ਮੇਰੇ ਦਿਲ ਨੂੰ ਸਕੂਨ ਮਿਲਣਾ। ਨਾਲੇ ਜਿੰਨਾ ਚਿਰ ਮੈਂ ਤੁਹਾਡੇ ਘਰੇ ਕੀਰਨੇ ਨਹੀਂ ਨਾ ਸੁਣਦਾ ਤੇ ਸੱਥਰ ਵਿਸੇ ਨਹੀਂ ਦੇਖਦਾ, ਓਨਾ ਚਿਰ ਮੈਨੂੰ ਖੁਸ਼ੀ ਨਹੀਂ ਹੋ ਸਕਦੀ। ਤੈਨੂੰ ਨਹੀਂ ਪਤਾ, ਮੈਂ ਬਚਪਨ ਦੇ ਵਿੱਚ ਨਿੱਕਾ ਜਿਹਾ ਹੁੰਦਾ ਸੀ ਜਦੋਂ ਮੇਰੇ ਬਾਪੂ ਤੇ ਬੇਬੇ ਤੁਰ ਗਏ, ਤੇ ਅੱਜ ਤੱਕ ਮੇਰੇ ਮੂੰਹ ਦੇ ਉੱਤੇ ਹਾਸਾ ਨਹੀਂ ਆਇਆ, ਸਿਰਫ ਤੁਹਾਡੀ ਵਜ੍ਹਾ ਕਰਕੇ। ਹੁਣ ਹਾਸੇ ਮੈਂ ਤੁਹਾਡੇ ਵੀ ਖੋਹ ਹੀ ਲੈਣੇ ਨੇ। ਮੇਰਾ ਪੁੱਤ ਵੀ ਹੁਣ ਤਾਂ ਗੱਭਰੂ ਹੋ ਗਿਆ, ਹੁਣ ਦੇਖੋ ਤੁਹਾਡੇ ਮੋਸੇ ਪੈਂਦੇ।
ਟੀਨਾ, ਉਰੇ ਆ ਪੁੱਤ, ਮੇਰੀ ਗੱਲ ਸੁਣ।
ਦੱਸੋ ਮੰਮੀ।
ਆ ਤੇਰੇ ਬਾਪੂ ਨੇ ਕਿਹਾ ਹੈਗਾ ਮੈਨੂੰ, ਕਈ ਵਾਰ ਜਦੋਂ ਤੂੰ ਰਾਹ ਥੜੇ ਲੰਘਦੀ ਹੁੰਦੀ ਆ ਨਾ, ਚਾਹੇ ਤੂੰ ਆਪਦਾ ਕਾਲਜ ਜਾਵੇਂ ਪੁੱਤ, ਚਾਹੇ ਤੂੰ ਉਰਾਂ ਪਰਾਂ ਜਾਵੇਂ ਕਿਤੇ ਵੀ, ਜੇ ਆਪਣੇ ਉਧਰਲੇ ਘਰ ਵਾਲੇ ਖੜੇ ਹੋਣ, ਤੇਰਾ ਚਾਚਾ ਚਾਚੀ ਕੋਈ ਵੀ ਖੜਾ ਹੋਵੇ ਪੁੱਤ, ਬੁਲਾਈ ਨਾ ਚੰਗਾ, ਬੁਲਾਇਆ ਨਾ ਕਰ।
ਪਰ ਕਿਉਂ ਮੰਮੀ?
ਪੁੱਤ, ਜੇ ਤੈਨੂੰ ਪਤਾ ਹੀ ਹੈ, ਸ਼ੁਰੂ ਤੋਂ ਤੁਹਾਨੂੰ ਦੋਨੇ ਭੈਣ ਭਾਈਆਂ ਨੂੰ ਇਹੀ ਸਮਝਾਉਂਦੇ ਆ ਰਹੇ ਆ ਵੀ ਚਲੋ ਆਪਣੀ ਪੁਰਾਣੀ ਦੁਸ਼ਮਣੀ ਜਿਹੜੀ ਚੱਲ ਰਹੀ ਹੈ ਉਹ ਚੱਲੀ ਜਾਣ ਦੇ, ਦੇਖੀ ਜਾਊਗਾ ਹਾਂ ਕਿਵੇਂ ਨਿਬੜੂ। ਜਦੋਂ ਪੁੱਤ ਅਗਲੇ ਨਹੀਂ ਸਮਝਦੇ ਹੈਗੇ ਆਪਾਂ ਨੂੰ, ਫਿਰ ਆਪਾਂ ਕਿਉਂ ਸਮਝੀਏ? ਆਪਾਂ ਕਿਉਂ ਨੀਵੇਂ ਹੋ ਕੇ ਬੁਲਾਈਏ? ਦੇਖ, ਮੁੰਡਾ ਤਾਂ ਬੁਲਾਉਂਦਾ ਨਹੀਂ ਹੈਗਾ, ਮੈਨੂੰ ਪਤਾ, ਤੂੰ ਨਾ ਕਿਤੇ ਬੁਲਾ ਲਈ। ਤੇਰੇ ਪਿਓ ਨੇ ਕਿਹਾ, ਕਹਿੰਦਾ ਕੁੜੀ ਨੂੰ ਸਮਝਾ ਦੀ ਵੀ ਸਤਿ ਸ੍ਰੀ ਅਕਾਲ ਬੁਲਾਉਣ ਦੀ ਵੀ ਲੋੜ ਨਹੀਂ, ਬਸ।
ਕੋਈ ਗੱਲ ਨਹੀਂ, ਤੁਸੀਂ ਕਹਿ ਤਾ ਤਾਂ ਮੈਂ ਮੰਨ ਲਿਆ। ਹੁਣ ਤੁਹਾਡੀ ਗੱਲ ਟਾਲ ਵੀ ਕੌਣ ਸਕਦਾ?
ਤੁਸੀਂ ਉਹ ਫਰਕ ਪਾਈ ਬੈਠੇ ਹੋ ਤਾਂ ਅਸੀਂ ਕਰ ਵੀ ਕੀ ਸਕਦੇ ਹਾਂ?
ਪੁੱਤ, ਫਰਕ ਅਸੀਂ ਨਹੀਂ ਪਾਏ ਹੈਗੇ, ਫਰਕ ਅਗਲਿਆਂ ਨੇ ਪਾ ਰੱਖੇ ਨੇ। ਹੁਣ ਆਪਣੇ ਘਰ ਦੇ ਵਿੱਚ ਕਦੇ ਉਹਨਾਂ ਦੇ ਖਿਲਾਫ ਅਸੀਂ ਬੋਲਦੇ ਸੁਣਿਆ ਤੈਂ? ਹੁਣ ਅਗਲੇ ਤਾਂ ਵਿੱਚ ਖੈਂਦੇ ਤੁਰੇ ਫਿਰਦੇ ਨੇਗੇ, ਜਾਣ ਜਾਣ ਵਿੱਚ ਵੱਜਦੇ ਨੇਗੇ, ਕਦੇ ਕੁਛ ਕਹਿੰਦੇ ਨੇ, ਕਦੇ ਕਿਸੇ ਵਿੱਚ ਦੀ ਗੱਲ ਕੱਢਦੇ ਨੇ। ਫਿਰ ਪੁੱਤ ਐਂ ਇੱਕ ਪਾਸੇ ਦੇ ਰਿਸ਼ਤੇ ਨਿਭਾਏ ਨਹੀਂ ਨਿਭਦੇ ਹੁੰਦੇ।
ਚਲੋ ਜੇ ਇਹੋ ਜਿਹੀ ਗੱਲਾਂ ਲੱਗਦੀਆਂ ਨੇ ਤੁਹਾਨੂੰ, ਫਿਰ ਤੁਸੀਂ ਆਪਦੇ ਘਰ 'ਚ ਗੱਲ ਵੀ ਕਿਉਂ ਛੇੜਨੀ ਹੈ ਕਿਸੇ ਦੀ?
ਗੱਲ ਤਾਂ ਪੁੱਤ ਤਾਂ ਛੇੜਦੇ ਆ ਵੀ ਤੁਹਾਨੂੰ ਸਮਝਾਉਂਦੇ ਆਏ ਆ ਹੁਣ ਤੱਕ, ਹੁਣ ਵੀ ਸਮਝਾਉਂਦੇ ਆ। ਤੁਸੀਂ ਨਿਆਣੇ ਹੋ ਹਲੇ, ਸਾਨੂੰ ਪਤਾ ਹੈ ਵੀ ਭਾਈ ਦੂਰੀ ਬਣਾ ਕੇ ਰੱਖੋ ਉਹਨਾਂ ਤੋਂ, ਬਸ ਬਾਹਲਾ ਮੂੰਹ ਲਾਉਣ ਦੀ ਲੋੜ ਹੀ ਨਹੀਂ ਹੈਗੀ।
ਮੰਮੀ, ਇੱਕ ਗੱਲ ਹੋਰ ਵੀ ਸੁਣਦੀ ਆਈ ਮੈਂ ਸ਼ੁਰੂ ਤੋਂ ਵੀ ਗੁਆਂਢੀਆਂ ਨਾਲ ਨਾ ਆਪਣੇ ਸ਼ਰੀਕ ਹੀ ਚੰਗੇ ਹੁੰਦੇ ਨੇ, ਕਿਉਂਕਿ ਉਹ ਆਪਣੇ ਹੁੰਦੇ ਨੇ। ਪਰ ਤੁਸੀਂ ਤਾਂ ਇੰਨਾ ਜ਼ਿਆਦਾ ਫਰਕ ਪਾ ਰੱਖਿਆ ਵੀ ਪਤਾ ਨਹੀਂ ਕਿਹੋ ਜਿਹਾ ਗੁਨਾਹ ਹੋ ਗਿਆ ਉਹਨਾਂ ਤੋਂ ਜਾਂ ਤੁਹਾਡੇ ਤੋਂ।
ਗੁਨਾਹ ਦਾ ਤਾਂ ਪੁੱਤ ਪਤਾ ਨਹੀਂ ਹੈਗਾ ਕੀ ਹੋਇਆ ਕੀ ਨਾ ਹੋਇਆ, ਨਾਲੇ ਫਰਕ ਅਸੀਂ ਨਹੀਂ ਪਾਇਆ ਹੈਗਾ, ਫਰਕ ਅਗਲਿਆਂ ਨੇ ਪਾ ਰੱਖਿਆ ਹੈਗਾ ਆਪਣੇ ਨਾਲ। ਆਪਾਂ ਤਾਂ ਬਥੇਰਾ ਸੋਚਦੇ ਆਂ ਵੀ ਹਾਂ ਰਿਸ਼ਤੇਦਾਰੀ ਆਪਣੀ ਨੇੜੇ ਲੱਗ ਜੇ, ਆਪਣੇ ਰਿਸ਼ਤੇ ਭੈਣ ਭਾਈਆਂ ਦਾ ਪਿਆਰ ਉਵੇਂ ਜਿਵੇਂ ਬਣਿਆ ਰਹੇ, ਫਿਰ ਅਗਲਾ ਧੱਖਾਂ ਕੱਢ ਕੱਢ ਟੱਪਦਾ ਹੈਗਾ। ਫਿਰ ਆਪਾਂ ਕਿਉਂ ਬਈ ਨੀਵੇਂ ਹੋਈ ਜਾਈਏ? ਨੀਵੇਂ ਆਪਾਂ ਵੀ ਨਹੀਂ ਹੁੰਦੇ ਹੈਗੇ।
ਚਲੋ ਕੋਈ ਗੱਲ ਨਹੀਂ, ਨਾ ਉਹ ਝੁਕਣ ਨਾ ਤੁਸੀਂ ਝੁਕਦੇ ਹੋ। ਅਸੀਂ ਤਾਂ ਬੱਚੇ ਹਾਂ, ਜਿਵੇਂ ਤੁਸੀਂ ਕਹਿ ਲਓਗੇ ਉਵੇਂ ਚੱਲ ਲਾਂਗੇ। ਸਾਡੀ ਚੱਲਦੀ ਤਾਂ ਹੈ ਨਹੀਂ ਘਰ 'ਚ, ਨਾ ਹੀ ਅਸੀਂ ਤੁਹਾਨੂੰ ਸਮਝਾਉਂਦੇ ਚੰਗੇ ਲੱਗਦੇ ਹਾਂ। ਜਿਹੋ ਜਿਹੇ ਸਮਾਜ 'ਚ ਤੁਸੀਂ ਚੱਲੀ ਜਾਂਦੇ ਹੋ, ਉਹੋ ਜਿਹੇ 'ਚ ਅਸੀਂ ਚੱਲੀ ਜਾਵਾਂਗੇ। ਬਸ ਐਵੇਂ ਹੀ ਆ, ਹੁਣ ਤੁਸੀਂ ਨਹੀਂ ਵਰਤਦੇ, ਅੱਗੇ ਅਸੀਂ ਨਹੀਂ ਇੱਕ ਦੂਜੇ ਕਾਣੀ ਮੂੰਹ ਕਰਨਾ, ਐਵੇਂ ਚੱਲੀ ਜਾਊਗਾ, ਐਵੇਂ ਟਾਈਮ ਲੰਘ ਜੂਗਾ।
ਪੁੱਤ
ਕੋਈ ਨਹੀਂ, ਜੇ ਬਾਪੂ ਜੀ ਨੇ ਕਹਿ ਤਾ ਮੰਨ ਲੂੰਗੀ ਮੈਂ ਗੱਲ, ਨਹੀਂ ਬੁਲਾਉਂਗੀ ਕਿਸੇ ਨੂੰ।
ਹਾਂ ਪੁੱਤ, ਨਾਲੇ ਫਿਰ ਜਦੋਂ ਹੁਣ ਤੱਕ ਆਪਣੇ ਚ ਕੰਧਾਂ ਹੀ ਨਿਕਲੀਆਂ ਪਈਆਂ ਨੇ, ਰਿਸ਼ਤਿਆਂ 'ਚ ਵੱਟਾਂ ਪੈ ਰਹੀਆਂ ਨੇਗੀਆਂ, ਫਿਰ ਆਪਾਂ ਕਿਉਂ ਆਪਦੇ ਆਪ ਅਗਲੇ ਨੂੰ ਮੂਹਰੇ ਨੀਵੇਂ ਹੋ ਕੇ ਬੁਲਾਈਏ? ਲੋੜ ਨਹੀਂ। ਵੱਡਿਆਂ ਦਾ ਜਿਵੇਂ ਫੈਸਲਾ ਕੀਤਾ ਹੋਇਆ ਹੈ, ਆਪਾਂ ਨੂੰ ਤਾਂ ਮਨਜ਼ੂਰ ਹੈ, ਅਗਲਿਆਂ ਨੂੰ ਮਨਜ਼ੂਰ ਨਹੀਂ। ਅਗਲੇ ਖੈਬੜਦੇ ਨੇ ਨਾਲ, ਫਿਰ ਲੋੜ ਕੀ ਹੈ ਪੁੱਤ?
ਚਲੋ ਕੋਈ ਨਹੀਂ, ਜਿਵੇਂ ਤੁਸੀਂ ਕਹਿ ਤਾ ਠੀਕ ਹੈ, ਮੈਂ ਹੁਣ ਚੱਲਦੀ ਹਾਂ, ਫਿਰ ਮੈਂ ਲੇਟ ਹੋ ਜਾਊਂਗੀ ਮੰਮੀ।
ਹਾਂ ਕੋਈ ਨਾ, ਵਗ ਜਾ ਪੁੱਤ, ਪੋਣਾ ਡਿੱਗ ਪਿਆ ਤਾਂ ਟੰਗ ਦੇ।
ਕੰਮ ਸਾਰੇ ਹੋ ਗਏ, ਮੈਂ ਭਾਂਡੇ ਭਾਂਡੇ ਰਹਿੰਦੇ ਨੇ, ਉਹ ਤੁਸੀਂ ਦੇਖ ਲਿਓ, ਹੁਣ ਮੈਂ ਜਾਂਦੀ।
ਕੋਈ ਨਾ ਪੁੱਤ, ਮੈਂ ਆਪੇ ਹੀ ਮਾਂਜ ਲੂੰ ਭਾਂਡੇ, ਤੂੰ ਨਾ ਆਪਦਾ ਲੇਟ ਹੋ ਜੀ ਕਾਲਜ ਤੋਂ, ਤੂੰ ਵਗ ਜਾ, ਚੱਕ ਲੈ ਆਪਦੀਆਂ ਕਾਪੀਆਂ ਕਿਤਾਬਾਂ, ਵਗ ਜਾ। ਜਾਣਦੀ ਆ ਪੁੱਤ ਮੈਂ ਸੋਨੂੰ, ਕਿਤੇ ਨਾ ਕਿਤੇ ਸੋਨੂੰ ਧੀਆਂ ਪੁੱਤਾਂ ਨੂੰ ਐਂ ਲੱਗਦਾ ਹੋਊਗਾ ਵੀ ਅਸੀਂ ਜਿਹੜੇ ਭੈਣ ਭਰਾ ਅਸੀਂ ਬੋਲਣ ਵਰਤਣ ਲੱਗ ਜਾਈਏ, ਸਾਡੇ ਮਾਂ-ਬਾਪ ਤਾਂ ਖਾਨੀ ਬੌਲੇ ਹੀ ਸੀਗੇ, ਇਹ ਤਾਂ ਬੈਂਸ ਪਾਈ ਬੈਠੇ ਨੇਗੇ। ਸਾਨੂੰ ਪਤਾ ਨਾ ਉਹ ਕਿੰਨੇ ਜ਼ਹਿਰੀ ਨਾਗ ਨੇ, ਉਹ ਡੰਗ ਮਾਰਨਾ ਹੀ ਮਾਰਨਾ ਉਹਨਾਂ ਨੇ।
ਕਿੱਥੇ ਬਾਪੂ ਕੱਲਾ ਖਪਦਾ ਹੋਊਗਾ ਯਾਰ, ਕਰਾਈਏ ਮਾੜਾ ਮੋਟਾ ਕੰਮ ਜਾ ਕੇ।
ਬਾਈ ਆ ਰਹੇ ਨੇ। ਲੈ, ਵੈਸੇ ਤਾਂ ਬੇਬੇ ਬਾਪੂ ਕਹਿੰਦੇ ਨੇ ਵੀ ਇਹਨਾਂ ਨੂੰ ਬੁਲਾਉਣਾ ਨਹੀਂ, ਆਪਣਾ ਰਿਸ਼ਤਾ ਨਹੀਂ ਇਹਨਾਂ ਨਾਲ ਕੋਈ, ਪਰ ਜੇ ਮੈਂ ਬਾਈ ਨੂੰ ਬੁਲਾਵਾਂ, ਕੀ ਪਤਾ ਮੇਰੇ ਨਾਲ ਬੋਲ ਪਣ, ਕੀ ਪਤਾ ਆਪਣਾ ਰਿਸ਼ਤਾ ਦੁਬਾਰਾ ਤੋਂ ਉਹੋ ਜਿਹਾ ਹੋ ਜੇ, ਇਹ ਸਾਡੇ ਨਾਲ ਵਰਤਣ ਲੱਗ ਜਾਣ। ਕਈ ਵਾਰ ਗੱਲਾਂ ਹੁੰਦੀਆਂ ਨੇ ਨਾ, ਉਹ ਵੀ ਗੁੱਸੇ ਰਹਿਣ ਤੇ ਅਸੀਂ ਵੀ ਗੁੱਸੇ ਰਹੀਏ, ਤਾਂ ਕਰਕੇ ਫਰਕ ਪੈ ਜਾਂਦੇ ਨੇ। ਪਰ ਜੇ ਅੱਜ ਮੈਂ ਪਹਿਲ ਕਰੂੰਗੀ ਤਾਂ ਬਾਈ ਕੀ ਪਤਾ ਖੁਸ਼ ਹੋ ਜਾਣ ਵੀ ਮੇਰੀ ਭੈਣ ਨੇ ਮੈਨੂੰ ਬੁਲਾਇਆ। ਮੈਂ ਗੱਲ ਕਰਕੇ ਦੇਖਦੀ ਹਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਕਿਹੜੀ ਸਤਿ ਸ੍ਰੀ ਅਕਾਲ? ਕਿਹੜੀ ਸਤਿ ਸ੍ਰੀ ਅਕਾਲ ਆ?
ਕੀ ਗੱਲ ਹੋ ਗਈ ਬਈ, ਇੰਨੇ ਗੁੱਸੇ ਨਾਲ ਕਾਹਤੋਂ ਬੋਲਦੇ ਹੋ?
ਉਹ ਜਦੋਂ ਆਪਣਾ ਕੋਈ ਰਿਸ਼ਤੇ ਹੀ ਨਹੀਂ ਹੈਗਾ ਬਾਈ, ਸਤਿ ਸ੍ਰੀ ਅਕਾਲ ਕਾਹਦੀ? ਆਪਣੀ ਕਿੰਨੀ ਦੁਸ਼ਮਣੀ ਹੈ, ਦੋਏ ਘਰਾਂ ਦੀ ਆਪਸ ਚ ਬਣਦੀ ਨਹੀਂ। ਤੂੰ ਸਤਿ ਸ੍ਰੀ ਅਕਾਲ, ਮੈਂ ਤੈਨੂੰ ਜਦੋਂ ਆਪ ਤੋਂ ਤੇ ਬੁਲਾਇਆ ਨਹੀਂ ਹੈਗਾ, ਤੂੰ ਮੈਨੂੰ ਕਿਉਂ ਬੁਲਾਉਣੀ ਹੈ ਭਲਾ?
ਦੁਸ਼ਮਣੀ ਆਪਣੀ ਥੋੜੀ ਹੈ। ਪਤਾ ਨਹੀਂ ਵੱਡਿਆਂ 'ਚ ਕੀ ਗੱਲਾਂ ਹੋਈਆਂ ਸੀ, ਕੀ ਨਹੀਂ ਹੋਈਆਂ, ਆਪਾਂ ਨੂੰ ਨਹੀਂ ਪਤਾ। ਆਪਾਂ ਨੂੰ ਵੱਡਿਆਂ ਨੇ ਕਹਿ ਰੱਖਿਆ ਵੀ ਇੱਕ ਦੂਜੇ ਨੂੰ ਨਹੀਂ ਬੁਲਾਉਣਾ, ਪਰ ਆਪਾਂ ਨੂੰ ਨਹੀਂ ਨਾ ਗੱਲ ਦਾ ਪਤਾ, ਫਿਰ ਆਪਾਂ ਕਿਉਂ ਰੋਸਾ ਰੱਖਿਆ ਹੋਇਆ?
ਪਤਾ ਤਾਂ ਮੈਨੂੰ ਵੀ ਨਹੀਂ ਹੈਗਾ ਗੱਲ ਦਾ, ਪਰ ਮੈਨੂੰ ਇੰਨਾ ਪਤਾ ਹੈ ਵੀ ਮੇਰਾ ਬਾਪੂ ਆਪਦੇ ਮਨ 'ਚ ਕੋਈ ਵੱਡੀ ਗੱਲ ਦੱਬੀ ਫਿਰਦਾ ਹੈ। ਕੀ ਪਤਾ ਕਿੰਨਾ ਕੁ ਦਰਦ ਹੈ ਉਹਦੇ ਦਿਲ 'ਚ। ਆਪਣਾ ਨਹੀਂ ਬਾਈ ਤੁਹਾਨੂੰ ਬੁਲਾਉਣ ਨੂੰ ਕਦੇ ਜੀ ਕਰਿਆ ਤੇ ਨਾ ਹੀ ਜੀ ਕਰੂਗਾ, ਕਿਉਂਕਿ ਜਿਵੇਂ ਮੇਰੇ ਬਾਪੂ ਨੇ ਮੈਨੂੰ ਕਹਿਤਾ ਉਵੇਂ ਮੈਂ ਕਰਨਾ ਹੈ। ਮੇਰੇ ਬਾਪੂ ਨੇ ਕਹਿਤਾ ਵੀ ਤੁਹਾਡੇ ਨਾਲ ਸਾਡੀ ਨਹੀਂ ਬਣਦੀ ਤਾਂ ਨਹੀਂ ਬਣਦੀ। ਸਾਰਾ ਤੁਸੀਂ ਸਾਡਾ ਹੱਕ ਦੱਬੀ ਬੈਠੇ ਹੋ, ਜ਼ਮੀਨ ਜਾਇਦਾਦ ਉਹ ਤੁਹਾਨੂੰ ਕਿ ਸਾਰੀ ਆ ਗਈ। ਸਤਿ ਸ੍ਰੀ ਅਕਾਲ ਦੀ ਲੱਗਦੀ।
ਬਈ ਕੀ ਜ਼ਮੀਨਾਂ ਦੀ ਗੱਲ ਕਰਦੇ ਹੋ ਤੇ ਕੀ ਦਾਦੇ ਪੜਦਾਦਿਆਂ ਦੀ ਗੱਲ ਕਰਦੇ ਹੋ? ਉਹ ਜਿਹੜੇ ਮਸਲੇ ਸੀ ਨਾ, ਉਹ ਉਹਨਾਂ ਨਾਲ ਹੀ ਖਤਮ ਹੋ ਗਏ। ਆਪਾਂ ਨੂੰ ਕੀ ਪਤਾ ਵੀ ਕੀ ਜ਼ਮੀਨ ਦਾ ਰੌਲਾ ਸੀ, ਕਿਹਨੂੰ ਵੱਧ ਆਈ ਹੈ ਤੇ ਕਿਹਨੂੰ ਘੱਟ ਆਈ ਹੈ। ਜੇ ਵੱਡੇ ਰੁੱਸਦੇ ਹੁੰਦੇ ਨੇ ਨਾ, ਤਾਂ ਜਵਾਕ ਜੋੜ ਲੈਂਦੇ ਹੁੰਦੇ ਨੇ ਰਿਸ਼ਤਿਆਂ ਨੂੰ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਸਦਾ ਲਈ ਟੁੱਟ ਗਏ ਰਿਸ਼ਤੇ।
ਮੈਨੂੰ ਵੀ ਪਤਾ ਵੀ ਨਹੁੰਆਂ ਨਾਲੋਂ ਮਾਸ ਕਦੇ ਅੱਡ ਨਹੀਂ ਹੁੰਦਾ, ਪਰ ਕੋਈ ਰਿਸ਼ਤਾ ਹੋਣਾ ਵੀ ਜ਼ਰੂਰੀ ਹੈ। ਜਦੋਂ ਤੁਸੀਂ ਸਾਡਾ ਹੱਕ ਦੱਬੀ ਬੈਠੇ ਹੋ ਤਾਂ ਤੁਸੀਂ ਸਾਡੇ ਦੁਸ਼ਮਣ ਹੋ। ਨਾਲੇ ਆਹ ਸੱਸ ਵੀ ਸੁਸੀ ਕਰਾਈਆਂ ਆਪਦੇ ਕੋਲੇ ਰੱਖ। ਮੇਰੇ ਬਾਪ ਨੇ ਜਦੋਂ ਮੈਨੂੰ ਕਹਿਤਾ ਵੀ ਉਹ ਆਪਣੇ ਦੁਸ਼ਮਣ ਨੇ, ਹੁਣ ਤੁਸੀਂ ਮੇਰੇ ਦੁਸ਼ਮਣ ਹੋ ਤੇ ਹੁਣ ਮੇਰੇ ਬਾਪ ਨਾਲ ਮੈਂ ਮੋਢੇ ਨਾਲ ਮੋਢਾ ਲਾ ਕੇ ਖੜਿਆ, ਤੁਹਾਨੂੰ ਪਤਾ ਲੱਗੂ ਵੀ ਕੀ ਭਾਅ ਵਿਕਦੀ ਹੈ।
ਬਈ ਕਿਹੜੀਆਂ ਗੱਲਾਂ ਲੈ ਕੇ ਬੈਠ ਗਏ। ਗੱਲਾਂ ਤਾਂ ਜਿੰਨੀ ਮਰਜ਼ੀ ਵਧਾ ਲਓ, ਲੜਾਈ ਵੀ ਜਿੰਨੀ ਮਰਜ਼ੀ ਵਧਾ ਲਓ, ਇਹ ਕਦੇ ਖਤਮ ਨਹੀਂ ਹੁੰਦੀ। ਆਪਾਂ ਨੂੰ ਖਤਮ ਕਰਨੀ ਪੈਂਦੀ ਹੈ ਆਪਣੀ ਸਮਝ ਨਾਲ। ਮੈਂ ਤਾਂ ਇਹ ਚਾਹੁੰਦੀ ਹਾਂ ਵੀ ਆਪਾਂ ਸਮਝਦਾਰ ਬਣ ਕੇ ਆਪਾਂ ਰਿਸ਼ਤਿਆਂ ਨੂੰ ਜੋੜੀਏ ਤੇ ਵੱਡਿਆਂ ਨੂੰ ਸਮਝਾਈਏ ਤੇ ਰਿਸ਼ਤਿਆਂ ਨੂੰ ਇਕੱਠੇ ਕਰੀਏ, ਪਰਿਵਾਰ ਇਕੱਠੇ ਹੋ ਜਾਣ ਜਿਹੜੇ ਆਪਣੇ।
ਆਹ ਰਿਸ਼ਤੇ ਇਕੱਠੇ ਹੋ ਜਾਣ ਕਹਿੰਦੀ। ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਰਿਸ਼ਤੇ ਰਿਸ਼ਤੇ ਤਾਂ ਨਹੀਂ ਇਕੱਠੇ ਹੁੰਦੇ, ਐਦੂ ਬਾਅਦ ਤਾਂ ਲਾਸ਼ਾਂ ਦੇ ਟੁਕੜੇ ਇਕੱਠੇ ਹੋਣਗੇ। ਕਹਿ ਦਿਓ ਆਪਦੇ ਘਰਦਿਆਂ ਨੂੰ ਪੱਲੀਆਂ ਪੁੱਲੀਆਂ ਸਮਿਆ ਕੇ ਰੱਖਣ। ਨਾਲੇ ਆ ਸਤਿ ਸ੍ਰੀ ਅਕਾਲ ਆਪਦੀ ਆਪਦੇ ਕੋਲੇ ਰੱਖਿਆ ਕਰ, ਐਦੂ ਬਾਅਦ ਬੁਲਾਉਣ ਦੀ ਲੋੜ ਨਹੀਂ ਮੈਨੂੰ। ਵੱਡੀ ਆਈ ਮੱਤਾਂ ਦੇਣ ਵਾਲੀ।
ਚੱਲ ਬਈ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਇੱਕ ਕੋਸ਼ਿਸ਼ ਹੀ ਕਰ ਸਕਦੀ ਹਾਂ ਵੀ ਆਪਣੇ ਰਿਸ਼ਤਿਆਂ 'ਚ ਪਿਆਰ ਬਣਿਆ ਰਹੇ, ਪਰ ਜਿਹੜੀ ਤੁਹਾਡੇ ਮਨ 'ਚ ਨਫ਼ਰਤ ਹੈ ਨਾ, ਮੈਨੂੰ ਨਹੀਂ ਲੱਗਦਾ ਉਹ ਕੋਈ ਮਿਟਾ ਸਕਦਾ।
babbu ਕਿੰਨਾ ਕੁ ਟਾਈਮ ਲੱਗੂ ਸ਼ੇਰਾ?
ਉਹ ਤਾਂ ਰਾਮ ਗਿਆ ਬਾਪੂ, ਇੱਕ ਕਿਆਰਾ ਜਿਹਾ ਰਹਿ ਗਿਆ, ਉਹ ਚ ਵੱਢ ਕੇ ਆਇਆ ਹੁਣ। ਤੂੰ ਕਿਹੜੇ ਵੇਲੇ ਆ ਗਿਆ?
ਉਹ ਮੈਂ ਤਾਂ ਹੁਣੀ ਆਇਆ ਸੀ, ਮੈਂ ਕਿਹਾ ਚੱਲ ਮੈਂ ਵੀ ਵਗ ਜਾਣਾ ਖੇਤ ਹੀ, ਘਰੇ ਕੀ ਕਰੂੰਗਾ ਯਾਰ, ਫਿਰ ਤੇਰੇ ਵਾਲੀ ਮਾਂ ਲੱਗ ਜਾਂਦੀ ਕਰਨ, ਤੂੰ ਮੁੰਡੇ ਕੋਲੇ ਵਗ ਜਾ, ਤੂੰ ਮੁੰਡੇ ਕੋਲੇ ਵਗ ਜਾ।
ਓਹੋ, ਇੱਕ ਤਾਂ ਤੂੰ ਨਹੀਂ ਠੀਕ ਰਹਿੰਦਾ, ਇੱਕ ਪਟੂਆ ਮਾਂਗਰੀ ਤੁਰਿਆ ਫਿਰਦਾ ਰਹਿਣਾ, ਆਰਾਮ ਕਰ ਲਿਆ ਕਰ। ਇਹਦਾ ਇੱਕ ਕਿਆਰਾ ਜਿਹਾ ਰਹਿ ਗਿਆ, ਇੱਕ ਰਾਮ ਗਿਆ ਤੀ ਮੇਰੇ ਕੱਖ ਵੱਢਦੇ ਵੱਢਦੇ, ਉਹ ਚ ਹੁਣ ਵੱਢਿਆ ਹੋਇਆ, ਮੈਨੂੰ ਲੱਗਦਾ ਵੀ ਅੱਧੇ ਕੁ ਘੰਟੇ ਚ ਲੱਗ ਜੂ।
ਮੈਂ ਤੈਨੂੰ ਬਾਰੀ ਕਿਹਾ ਸੀ, ਬਿੱਲੇ ਨੂੰ ਪੁੱਛੀ ਨਹੀਂ ਹੈਗੀ।
ਬਾਰੀ ਪੂਰੀ ਨਹੀਂ ਮੈਂ ਪੁੱਛੀ ਬਾਪੂ, ਉਹਦਾ ਐਵੇਂ ਗੱਲ ਪੈਣਗੇ, ਆਪਾਂ ਤਾਂ ਮੋਟਰ ਨਾਲ ਹੀ ਰਮਾ ਲਾਂਗੇ।
ਉਹ ਯਾਰ ਹੁਣ ਇਹ ਦੋ ਤਿੰਨ ਬਾਰੀਆਂ ਲਾ ਕੇ ਬਾਰੀ ਤਾਂ ਆਪਣੀ ਬਣਦੀ ਐ। ਹੁਣ ਇਹ ਕਹਿੰਦੇ ਨੇ ਇੱਧਰਲੇ ਪਾਸਿਓਂ ਸਾਨੂੰ ਕਹਿੰਦੇ ਖਾਲ ਦਾ ਪੈ ਜਾਂਦਾ, ਫਲਾਨਾ ਹੋ ਜਾਂਦਾ, ਵੀ ਤੁਸੀਂ ਲੀਹ ਦਾ ਹੁਣ ਸਾਨੂੰ ਕੀ ਠੇਕਾ ਭਾਈ, ਪਈ ਜਾਵੇ ਖਰਚ ਉਹ ਖਾਲ ਦਾ ਪਾਣੀ ਫਿਰ।
ਖਾਲ ਦਾ ਬਾਪੂ ਇਹਦੇ ਨਾਲ ਛੇੜਨ ਦਾ ਫਾਇਦਾ ਹੀ ਨਹੀਂ ਆਪਾਂ ਨੂੰ, ਫੇਰ ਤੂੰ ਕਹਿ ਦਿੰਨਾ
ਓਏ ਸ਼ੇਰਾ ਕੱਸੀ ਦਾ ਪਾਣੀ ਭਾਈ ਕਿਉਂ ਵਰਗਾ ਹੁੰਦਾ ਹੈ, ਜ਼ਿਮੀਂਦਾਰ ਮਰ ਜਾਂਦੇ ਹੁੰਦੇ ਨੇ ਪਾਣੀ ਪਿੱਛੇ। ਮੈਂ ਤੈਨੂੰ ਦੱਸਾਂ ਗੱਲ,
ਓਹੋ ਮਰ ਜਾਂਗੇ ਫਿਰ ਉਹਨਾਂ ਨਾਲ ਲੜੀ ਜਾਈਏ ਕੀ ਫਾਇਦਾ, ਕੱਲ ਨੂੰ ਉਰੇ ਸੱਟ ਫੇਟ ਤੇਰੇ ਮਾਰੀ ਜਾਂ ਮੇਰੇ ਮਾਰੀ। ਉਹਦਾ ਭਾਲਦੇ ਨੇ ਪਹਿਲਾਂ ਲੜਾਈਆਂ, ਚਾਚੇ ਨੇ ਤਾਂ ਮੈਨੂੰ ਕਈ ਵਾਰ ਕਹਿਤਾ ਸਾਡੇ ਤਾਂ ਕਿ ਦਿਲ 'ਚ ਦੁਸ਼ਮਣੀ ਆ, ਪਤਾ ਨਹੀਂ ਕਾਹਦੀ ਦੁਸ਼ਮਣੀ ਲਈ ਬੈਠੇ ਨੇ ਪੱਟੂ ਕਾਹਦੀ ਨਾ। ਮੈਂ ਤਾਂ ਮੋਟਰ ਨਾਲ ਹੀ ਰਮਾ ਲੂੰਗਾ, ਮੈਂ ਤਾਂ ਪੰਗਾ ਲੈਂਦੀ ਨਹੀਂ ਇਹਨਾਂ ਨਾਲ।
ਪੰਜ ਵਾਰੀ ਤਾਂ ਮੈਂ ਗੁਰਦਿਆਲ ਹੋਰੀ ਇਕੱਠੇ ਕਰਕੇ ਬਹਾ ਲਿਆ ਵਿੱਚ, ਮੈਂ ਕਿਹਾ ਭਾਈ ਪੁੱਛੋ ਇਹਨੂੰ ਸਾਨੂੰ ਬਾਰੀ ਕਿਉਂ ਨਹੀਂ ਦਿੰਦਾ ਇਹ। ਹਾਂ ਵੀ ਮੇਰੀਆਂ ਦੋ ਬਣਦੀਆਂ ਨੇ, ਇਹਨਾਂ ਦੀ ਇੱਕ ਬਣਦੀ ਹੈ, ਵੀ ਇੱਕ ਦੋ ਦਾ ਕੀ ਮਤਲਬ ਹੈ, ਤੂੰ ਜਿਹੜੇ 10 ਮਿੰਟ ਖਾਲ ਦੇ ਨੇ ਕੱਟ ਲੈ, ਬਾਕੀ ਜਿਹੜੇ ਸਾਡੇ ਬਣਦਾ ਟਾਈਮ ਸਾਨੂੰ ਉਹ ਤਾਂ ਲਾ ਲਿਆ ਕਰਨ ਦੇ
ਜਾਂ ਤਾਂ ਮੈਂ ਕਹਿਣਾ ਬਾਪੂ ਆਪਾਂ ਕਿਸੇ ਨਾਲ ਅੱਟਾ ਬੱਟਾ ਹੀ ਕਰ ਲਾ, ਜ਼ਮੀਨ ਦਾ ਕਿਉਂ, ਕਿਸੇ ਨਾਲ ਪਾਣੀ ਦਾ ਕਰ ਲਾ, ਵਿਚਾਲੇ ਕਿਸੇ ਦੇ 10-20 ਮਿੰਟ ਹੋਰ ਪਵਾ ਦੇ, ਆਪਾਂ ਅਗਲੇ ਨਾਲ ਕਰਕੇ ਬਾਰੀ ਇੱਕ ਨਦੀ ਉਹਨਾਂ ਦੀ ਇੱਕ ਨਦੀ ਆਪਦੀ ਵੱਢ ਲਿਆ ਕਰਾਂਗੇ।
ਜ਼ਮੀਨ ਦਾ।
ਇਹਨਾਂ ਨਾਲ ਤਾਂ ਲੜਾਈ ਮੁੱਲ ਲੈਣ ਵਾਲਾ ਕੰਮ ਆ।
ਓਏ ਐਂ ਬਾਰੀ ਅੱਗੇ ਪਿੱਛੇ ਕਿੱਥੇ ਹੁੰਦੀ ਆ, ਟੱਕ ਦੇ ਹਿਸਾਬ ਨਾਲ ਹੀ ਹੁੰਦੀ ਆ ਬਾਰੀ ਵੀ।
ਉਹ ਟੱਕ ਦੇ ਕਿਸੇ ਨੂੰ ਦੇ ਕੇ 4 ਰੁਪਈਏ ਬਾਪੂ ਰਾਂ ਪਰਾਂ ਕਰਾ ਦੇ, ਜੇ ਇਹਨਾਂ ਨਾਲ ਲੜ ਪਏ ਫੇਰ ਵੀ ਉੱਥੇ ਥਾਣਿਆਂ 'ਚ ਲਾਉਂਦੀ ਫਿਰਾਂਗੇ, ਉੱਥੇ ਐ ਨਹੀਂ ਪਤਾ ਕਿੰਨੇ ਕੁ ਲੱਖਾਂ ਲੱਗਣਗੇ, ਉਰੇ 5-4 ਹਜ਼ਾਰ ਨਾਲ ਕੰਮ ਬਣ ਜੂ। ਕਿਸੇ ਜ਼ਿਲ੍ਹੇਦਾਰ ਪਟਵਾਰੀ ਨਾਲ ਕਰ ਲਾ ਗੱਲ ਵੀ ਭਾਈ ਕਿਸੇ ਦਾ ਵਿਚਾਲੇ ਹੋਰ ਟਾਈਮ ਪਾ ਦੇ, ਸਾਡਾ ਮਗਰ ਮੂਹਰੇ ਕਰਦੇ ਜਾਂ ਇਹਨਾਂ ਦਾ ਮਗਰ ਮੂਹਰੇ ਕਰਦੇ।
ਓਏ ਇਹ ਤਾਂ ਐਂ ਚੱਲੀ ਜਾਊ ਕਹੀ ਕਹਾੜਾ ਭਾਈ, ਹੋਰ ਕੀ ਐ, ਜਿੱਦੇ ਕਹਿ ਦਿਆ ਕਰਨਗੇ ਬਾਰੀ ਫਿਰ ਉਦੇ ਲਾ ਲਿਆ ਕਰ।
ਉਹਦੇ ਲਈ ਕੀ ਆ, ਮੈਂ ਨਹੀਂ ਇਹਨਾਂ ਨਾਲ ਪੰਗਾ ਲੈਂਦਾ। ਕਣਕ ਕਣਕ ਤਾਂ ਚੁੱਪੀ ਆ, ਜੀਰੀ ਵੇਲੇ ਚੱਲ ਆਪਦਾ ਕਹਿ ਕੇ ਵੱਢ ਲਿਆ ਕਰਾਂਗੇ, ਕਿਸੇ ਨੂੰ ਖੜਾ ਕੇ ਵਿੱਚ ਕਹਿ ਦਾਂਗੇ ਵੀ ਭਾਈ ਇੱਕ ਵਾਰੀ ਛੋਡੀ ਲਾ ਲਿਆ ਕਰੋ, ਜੇ ਦੋ ਕਹਿੰਦੇ ਨੇ ਦੋ ਲਵਾ ਦਿਆ ਕਰਾਂਗੇ, ਆਪਾਂ ਤਾਂ ਘੱਟ ਹੀ ਲਾ ਲਾਂਗੇ 10 ਮਿੰਟ, ਕੋਈ ਫਰਕ ਨਹੀਂ ਪੈਂਦਾ।
ਚੁੱਪ ਚੀ ਭਲੀ ਐ। ਹਜੇ ਬਿੱਲਾ ਦਾ ਹਿਸਾਬ ਚ ਆ ਜਾਂਦਾ, ਕਰਮਾਂ ਸੂ ਜਮੀ ਨਹੀਂ ਪੈਰ ਤੇ ਪਾਣੀ ਪੈਣ ਦਿੰਦਾ।
ਬਿੱਲਾ ਮੈਂ ਕਹਿਣਾ ਉਹਦਾ ਵੀ ਉਸਤਾਦ ਆ, ਉਹਦਾ ਮੈਨੂੰ ਆਪ 20 ਵਾਰੀ ਬੋਲ ਪਿਆ ਆ, ਤੂੰ ਦੇਖ ਲਈ ਤੈਨੂੰ ਮਿਲਿਆ ਕਦੇ ਤੈਨੂੰ ਇਹ ਦੇ ਦੇਣਗੇ ਦੱਖੂ ਦਾਣੇ।
ਇੱਕ ਹੋਰ ਦੇਖ, ਅੱਗੇ ਮੈਨੂੰ ਬੁਲਾ ਬਲੂ ਲੈਂਦਾ ਸੀ, ਹੋਰ ਤਾਇਆ ਜੀ ਕੀ ਹਾਲ ਨੇ? ਮੈਂ ਆਖਿਆ ਕੀ ਹੈ, ਚੱਲ ਮਾੜਾ ਮੋਟਾ ਬਦਲੀ ਜਾਣ ਕੰਜਰ। ਉਹ ਪਰਾਂ ਮੂੰਹ ਕਰਕੇ ਟੱਪਣ ਲੱਗ ਗਿਆ, ਗੱਲ ਤੇਰੇ ਲਈ ਉਹ ਪਿਓ ਦਾ ਪਿਓ ਬਣਿਆ ਫਿਰਦਾ।
ਤੂੰ ਤਾਂ ਪਾਪਾ ਛੇੜਿਆ ਨਾ ਕਰ ਉਹਨਾਂ ਨੂੰ।
ਉਹ ਮੈਂ ਤਾਂ ਕੀ ਖੜੀਆਂ ਲੈਣੀਆਂ ਨੇ, ਮੈਂ ਤਾਂ ਪਰਾਂ ਮੂੰਹ ਕਰ ਲੈਣਾ ਦੇਖ ਕੇ ਆਪ।
ਹਾਂ, ਉਹਦਾ ਮੈਂ ਚਾਚੇ ਨੂੰ ਕਿੰਨੀ ਵਾਰ ਬੁਲਾਇਆ, ਮੈਂ ਕਹਿੰਦਾ ਚਾਚਾ ਫਿਰ ਵੀ ਮੈਂ ਤਾਂ ਦਿਲ 'ਚ ਹੋਰ ਹਿਸਾਬ ਨਾਲ ਬੁਲਾਉਣਾ, ਉਹ ਤਾਂ ਗੱਲ ਹੀ ਹੋਰ ਹਿਸਾਬ ਨਾਲ ਕਰਦਾ। ਕਦੇ ਮੈਨੂੰ ਕਹੂਗਾ ਸਾਡੇ ਤਾਂ ਦਿਲ 'ਚ ਲਾਈਨਾਂ ਖਿੱਚੀਆਂ ਪਈਆਂ ਨੇ, ਸਾਡੇ ਤਾਂ ਦੁਸ਼ਮਣੀ ਆ ਤੁਹਾਡੇ ਨਾਲ। ਉਹ ਮੈਂ 20 ਵਾਰ ਕਿਹਾ ਵੀ ਚਾਚਾ ਆਪਦੇ ਤਾਂ ਆਪਦੇ ਹੀ ਹੁੰਦੇ ਨੇ, ਬਗਾਨਾ ਬਗਾਨਾ ਹੁੰਦਾ, ਅਸੀਂ ਫਿਰ ਵੀ ਆਪਦੇ ਆ ਆਪਾਂ।
ਨਾ ਨਾ ਸ਼ੇਰਾ, ਇਹ ਨਹੀਂ ਸਮਝਦੇ ਭਾਈ ਆਪਦੇ, ਇਹਦਾ ਪਤਾ ਨਹੀਂ ਕੀ ਗੱਲ ਹੈ, ਜਿਵੇਂ ਵੱਡੇ ਤੇ ਮਿਰਚਾਂ ਲੱਗਦੀਆਂ ਹੁੰਦੀਆਂ ਨੇ, ਆਪਣੇ ਤੇ ਤਾਂ ਐਂ ਲੱਗਦੇ ਨੇ ਕੰਜਰ ਹੈ।
ਇਹ ਤਾਂ ਦੇਖ ਕੇ ਮੈਂ ਤਾਂ ਕਿੰਨੀ ਵਾਰ ਦੇਖਿਆ ਲੰਘਿਆ ਜਾਂਦਾ ਨੂੰ ਤਾਂ ਦੇਖ ਕੇ ਐ ਅੱਖਾਂ ਕਰ ਲੂ ਭੈਣ ਦਾ, ਜਿਵੇਂ ਸਾਹ ਨੂੰ ਲਾਲ ਕੱਪੜਾ ਦਿਖਾਉਂਦੇ ਹੁੰਦੇ ਆ, ਉਹ ਨਹੀਂ ਦੂਰੋਂ ਕਰਦਾ ਹੁੰਦਾ। ਇਹ ਤਾਂ ਐ ਮੂੰਹ ਕਰੂ ਮੇਰੇ ਕਿ ਨਹੀਂ।
ਹੂੰ
ਮੈਂ ਤਾਂ ਫਿਰ ਵੀ ਬੁਲਾ ਲੈਣਾ ਮੰਨੀ ਮਾਂ ਹੋ ਕੇ, ਮੈਂ ਕਹਿੰਦਾ ਚਾਚਾ ਸਤਿ ਸ੍ਰੀ ਅਕਾਲ, ਨਾ ਕਦੇ ਸਤਿ ਸ੍ਰੀ ਅਕਾਲ ਮੰਨੇ ਪੱਟੂ ਵੀਰ ਨਾ ਹੋਰ ਆ। ਉਹਦਾ ਐ ਲੱਗਦਾ ਵੀ ਚਿੰਬੜੂ।
ਉਹ ਚੱਲ ਛੱਡ ਪਰਾਂ, ਕੀ ਸਸਰੀ ਕਾਰਾਂ ਤੋਂ ਲੈਣਾ, ਤੂੰ ਬੁਲਾਈ ਨਾ ਕਰ, ਇਹਨਾਂ ਦਾ ਹੈ ਨਹੀਂ ਮਤਾ ਜਾ ਭਾਈ, ਹੋਰ ਹਿਸਾਬ ਦੇ ਬੰਦੇ ਨੇ ਇਹ। ਇਹ ਤਾਂ ਪਤਾ ਨਹੀਂ ਬਾਪੂ ਹੋਰਿਆਂ ਤੋਂ ਜਦੋਂ ਦੇ ਉਹ ਤੁਰ ਗਏ, ਇਹ ਤਾਂ ਜਦੋਂ ਦੀ ਸੁਰਤ ਸੰਭਲੀ ਹੈ, ਖਾਰ ਤਾਂ ਇਹ ਉਦੋਂ ਦੀ ਖਾਂਦਾ। ਪਹਿਲਾਂ ਉਤਲੇ ਮਨੇ ਮਾੜਾ ਮੋਟਾ ਬੋਲ ਪੈਂਦਾ ਸੀ, ਹੁਣ ਤਾਂ ਬਸ ਅੱਖਾਂ ਕੱਢਦਾ ਦੇਖ ਕੇ ਵੀ ਖਾ ਜੂ।
ਆਹ ਅੱਖਾਂ ਕਿਹੜੀਆਂ ਕਿਹਾ ਤਾਂ ਹੁਣ ਤਾਂ ਸਿੱਧੇ ਮੱਥੀ ਹੋ ਰਿਹਾ, ਮੈਨੂੰ ਲੱਗਦਾ ਹੁਣ ਚਿੰਬੜ ਜੇ ਕਦੇ ਇਹ ਆਪਾਂ ਨੂੰ।
ਆਹ ਐ ਤਾਂ ਕਿਉਂ ਚੁੰਬੜ ਜੂ, ਆਪਾਂ ਕੀ ਦੇਣਾ ਕੁਛ।
ਹੋਰ ਹੁਣ ਮੈਂ ਤਾਂ ਊਂ ਵੀ ਟਾਈਮ ਨਾਲ ਹੀ ਆ ਜਾਂਦਾ ਹੁੰਦਾ, ਉਹਦਾ ਨਾਮ ਬਾਹਲਾ ਹਨੇਰਾ ਕਰਨ ਦਾ ਵੀ ਫਾਇਦਾ ਨਹੀਂ ਖੇਤ, ਇਹਨਾਂ ਦੀ ਤਾਂ ਤਬਾਰੀ ਨਹੀਂ ਹੁੰਦੀ।
ਹੂੰ ਚੱਲ ਐ ਕਰ, ਮੈਂ ਖੜਾ ਉਰੇ, ਨਾਲੇ ਤਾਂ ਸ਼ੇਰ ਬਣ ਕੇ ਉਹ ਬਰਸੀਨ ਦੀ ਪੰਡ ਜੀ ਚੱਕ ਲੈ, ਨਾਲੇ ਮੋਟਰ ਬੰਦ ਕਰਿਆ ਜੇ ਭਰ ਜੂਗਾ ਇਹ ਤੜਕੇ ਛੱਡ ਲਈ।
ਚੱਕ ਲਿਆਉਣਾ ਤਾਂ ਮੇਰੀ ਬੰਨੀ ਪਈ ਆ,
ਓਏ ਹੋਰ ਪਹਿਲਾਂ ਮੋਟਰ ਪਿੱਛੇ ਸਿਆਪੇ ਪਏ ਰਹੇ ਕਿੰਨਾ ਚਿਰ, ਮਸਾਂ ਮੈਂ ਤਾਂ ਉਹ ਕਹਿ ਕਹਾ ਕਿ ਉਹ ਤਾਂ ਇਸੇ ਨੂੰ ਛੱਡਤੀ, ਮਾਂ ਸਾਂਭ ਲਾ ਓਏ, ਮੈਂ ਆਪਾਂ ਨੇ ਆਪਦੀ ਅੱਡ ਲਵਾ ਲਈ।
ਬਸ ਵਧੀਆ ਰਿਹਾ। ਇਹਦਾ ਖਾਲ ਖਾਲ ਨਾਲ ਹੀ ਰਮਜੂ।
ਹੋਰ
ਮੈਂ ਦੇਖਦਾ ਜੇ ਮਾੜਾ ਮੋਟਾ ਮੱਥਾ ਜਿਹਾ ਰਹਿੰਦਾ ਹੋਇਆ ਨਾ, ਮੈਂ ਛੱਡ ਕੇ ਮੋਟਰ ਬੰਦ ਕਰਿਆ ਆਉਣਾ, ਛੱਡ ਕੇ ਇਹ ਖਾਲ ਨਾਲ ਹੀ ਰਮਜੂਗਾ।
ਚੱਲ ਮੈਂ ਉਰੇ ਖੜਾ, ਚੱਕ ਲਈ ਪੰਡ ਜੀ ਕਾਮਾ ਮੈਂ
ਨਾ ਮੈਂ ਚੱਕ ਲਿਆਉਂ ਬਾਪੂ, ਤੂੰ ਚੱਲ,
ਲੱਕੀ ਯਾਰ ਕੀਤਾ ਜਾਵੇ ਹੈ।
ਚੱਕ ਲਿਆਉਂ ਮੈਂ ਆਪੀ।
ਨਾ ਤਾਂ ਹੁਣ ਘਰੇ ਮਨ ਲੱਗਦਾ, ਨਾ ਖੇਤ ਮਨ ਲੱਗਦਾ। ਇਹ ਮੈਨੂੰ ਐ ਹੁੰਦਾ ਖੇਤ ਆ ਕੇ ਘਰੇ ਬੁੜੀਆਂ ਨਾਲ ਪੰਗਾ ਲੈ ਲੈਣ ਕਿਤੇ, ਇਹ ਤਾਂ ਚਾਰੇ ਪਾਸੇ ਡਰ ਹੋ ਗਿਆ ਮੇਰੇ ਸਾਲੇ ਦਾ। ਲੈ ਕੀ ਜਿਉਣਾ ਬੰਦੇ ਦਾ, ਐਵੇਂ ਬਿਨਾਂ ਗੱਲ ਤੋਂ ਨਹੌਰਾ ਮਾਰੀ ਜਾਣੇ, ਕਦੇ ਕੁਛ ਕਹਿਤਾ ਕਦੇ ਕੁਛ ਕਹਿਤਾ। ਵੀ ਜਦੋਂ ਅਸੀਂ ਤੁਹਾਨੂੰ ਬੁਲਾਉਂਦੇ ਹੀ ਨਹੀਂ, ਤੁਸੀਂ ਕਾਹਦੇ ਪਿੱਛੇ ਸਿੰਗੜੀਆਂ ਛੇੜਦੇ ਹੋ? ਤੁਸੀਂ ਫਿਰਦੇ ਹੋ ਭਾਈ, ਅਸੀਂ ਫਿਰਦੇ ਹਾਂ ਵੀ ਆਪੋ ਆਪਦਾ ਕੰਮ ਕਰੋ। ਜਾਣ ਕੇ ਸਿੰਗ ਫਸਾਉਂਦੇ ਨੇ ਬਿਨਾਂ ਗੱਲ ਤੋਂ। ਹੁਣ ਇਹ ਜਵਾਕ ਜਿਹਾ ਵੀ ਨਰਮ ਹੈ, ਚੱਲ ਊਂ ਤਾਂ ਨਰਮ ਬੰਦੇ ਦਾ ਵਧੀਆ ਨਿਰਵਾਹ ਹੋਈ ਜਾਂਦਾ, ਐਵੇਂ ਕਿਤੇ ਲੜ ਪੈਣਗੇ ਕੀ ਕੱਢਾਂਗੇ। ਚੱਕ ਲੈ ਮੇਰਾ ਸ਼ੇਰ, ਆਇਆ ਛੇਤੀ।
ਆਈ ਨਹੀਂ ਲਾਈਟ ਬਾਪੂ ਹਜੇ?
ਉਹ ਲਾਈਟ ਤਾਂ ਆਉਣ ਵਾਲੀ ਹੋਊਗੀ। ਤੇ ਤੂੰ ਕਾਲਜ ਨਹੀਂ ਗਿਆ ਅੱਜ?
ਨਾ, ਕਾਲਜ ਨਹੀਂ ਮੈਂ ਗਿਆ, ਮੇਰਾ ਤਾਂ ਜੀ ਨਹੀਂ ਕਰਿਆ ਜਾਣ ਨੂੰ।
ਕਿਉਂ ਕਾਲਜ ਕਿਉਂ ਨਹੀਂ ਗਿਆ ਪੁੱਤ?
ਨਾ ਬਾਪੂ, ਉਹ ਦੀ ਮੈਨੂੰ ਐ ਜੇ ਹੋ ਗਿਆ, ਮਹਾ ਤੂੰ ਖੇਤ ਕੱਲਾ ਖਪੀ ਜਾਂਦਾ, ਕਾਲਜ ਨਾਲੇ ਕਿਹੜਾ ਨੌਕਰੀ ਧਰੀ ਪਈ ਐ ਵੀ ਹਾਂ ਮਿਲੂਗੀ ਮਿਲੂਗੀ। ਘੱਟੋ ਘੱਟ ਆਹ ਡਲਿਆਂ ਨਾਲ ਮੱਥਾ ਮਾਰ ਕੇ ਜ਼ਿੰਦਗੀ ਸੌਖੀ ਤਾਂ ਲੰਘ ਜੂ, ਆਪਦੀ ਜ਼ਮੀਨ ਤਾਂ ਹੈਗੀ ਐ।
ਉਹ ਪੁੱਤ, ਮੈਨੂੰ ਤਾਂ ਐ ਸੀ ਵੀ ਤੂੰ ਕਾਲਜ ਜਾਇਆ ਕਰ, ਵਧੀਆ ਪੜ੍ਹ ਲਿਖ ਜਾਏਗਾ। ਉਹ ਨਾਲੇ ਭਾਈ ਮੇਰੀ ਕਿਸਮਤ ਦੇ ਵਿੱਚ ਤਾਂ ਜਿਹੜੇ ਧੱਕੇ ਲਿਖਿਆ ਲਿਖਿਆ ਪੁੱਤ, ਹੁਣ ਮੈਂ ਤੈਨੂੰ ਧੱਕੇ ਥੋੜ੍ਹੀ ਖਵਾਉਣੇ ਆ ਸਾਰੀ ਜ਼ਿੰਦਗੀ। ਹੁਣ ਨਾਲੇ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੇਰਾ ਪੁੱਤ ਗੱਭਰੂ ਹੋ ਗਿਆ ਹੈਂ, ਪਿਓ ਨਾਲ ਹੱਥ ਵਟਾਉਣ ਵਾਲਾ ਹੋ ਗਿਆ ਭਾਈ।
ਲੈ ਬਾਪੂ। ਓਏ ਨਹੀਂ ਬਾਪੂ, ਗੱਲ ਪਤਾ ਕੀ ਹੈ, ਹੁਣ ਨੌਕਰੀਆਂ ਨੌਕਰੀਆਂ ਦੀਆਂ ਰਹੀਆਂ ਗਾਹਾਂ ਦੀਆਂ ਗੱਲਾਂ। ਹੁਣ ਨਾਲੇ ਜਿਹੜੀ ਇਹ ਜ਼ਮੀਨ ਹੈ, ਠੀਕ ਹੈ, ਕਹਿਣ ਨੂੰ ਇਹ ਡਲੇ ਨੇ, ਆਪਾਂ ਇਹਨਾਂ ਨੂੰ ਡਲੇ ਕਹਿ ਦਿੰਦੇ ਹਾਂ, ਆਪਾਂ ਇਹਨਾਂ ਨੂੰ ਰੇਤਾ ਕਹਿ ਦਿੰਦੇ ਹਾਂ, ਪਰ ਜਿਹੜਾ ਸਕੂਨ ਆ ਮਿੱਟੀ 'ਚ ਹੈ, ਉਹ ਕਿਤੇ ਨਹੀਂ। ਉਹ ਮੈਨੂੰ ਤਾਂ ਬਾਪੂ ਕਦਰੇ ਹੁਣ ਪਤਾ ਲੱਗੀ ਹੈ ਜ਼ਮੀਨ ਜਾਇਦਾਦ ਦੀ, ਵੀ ਜੱਟ ਵਾਸਤੇ ਜ਼ਮੀਨ ਹੁੰਦੀ ਕੀ ਹੈ। ਸੱਚੀਓ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਤੇ ਮਾਂ ਜੱਟ ਦੀ ਜ਼ਮੀਨ ਹੈ।
ਉਹ ਪੁੱਤ ਜ਼ਮੀਨ ਤਾਂ ਮਾਂ ਹੁੰਦੀ ਆ, ਤਾਂ ਹੀ ਤਾਂ ਆਪਾਂ ਸਾਰੀ ਜ਼ਿੰਦਗੀ ਤੈਨੂੰ ਪਤਾ ਇਹਦੇ ਵਿੱਚ ਆਪਾਂ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹਾਂ। ਨਾਲੇ ਪੁੱਤ ਮੈਂ ਤਾਂ ਜਿਹੜੇ ਮਿੱਟੀ ਨਾਲ ਮਿੱਟੀ ਹੋਣਾ ਉਹ ਤਾਂ ਹੋਣਾ ਹੀ ਆ, ਮੇਰੀ ਜਿਹੜੀ ਕਿਸਮਤ ਲਿਖੀ ਆ ਉਹ ਤਾਂ ਹੋਣੀ ਹੋਣੀ ਆ। ਪਰ ਪੁੱਤ ਮੈਂ ਤੈਨੂੰ ਐਂ ਕਹਿਣਾ ਵੀ ਜੇ ਤੂੰ ਵਧੀਆ ਅਫਸਰ ਲੱਗ ਜੇ ਨਾ, ਆਪਾਂ ਛਾਲ ਚਕਾ ਦਾਂਗੇ ਆਪਣੇ ਦੁਸ਼ਮਣਾਂ ਦੀ। ਤਾਂ ਕਰਕੇ ਕਹਿਣਾ ਮੇਰਾ ਪੁੱਤ ਪੜ੍ਹਾਈ ਲਿਖਾਈ ਜ਼ਰੂਰੀ ਹੈ ਤੇਰੇ ਵਾਸਤੇ।
ਉਹ ਤਾਂ ਠੀਕ ਹੈ ਬਾਪੂ, ਉਹ ਐਂ ਕਹਿੰਦਾ ਤੀ ਮਹਾ ਜਿਹੜੀ ਆਹ ਰੇਲਵੇ ਲਾਈਨ ਜੀ ਲੰਗੀ ਹੈ, ਕਿੰਨਾ ਕੁ ਟਾਈਮ ਹੋ ਗਿਆ ਭਲਾ ਲੰਗੀ ਨੂੰ? ਮੇਰੇ ਤਾਂ ਮੈਨੂੰ ਲੱਗਦਾ ਸੁਰਤ ਤੋਂ ਪਹਿਲਾਂ ਦੀ ਲੰਗੀ ਹੋਈ ਹੋਊਗਾ ਨਾ।
ਇਹ ਤਾਂ ਪੁੱਤ ਮੇਰੇ ਵੀ ਜੰਮਣ ਤੋਂ ਭਾਈ ਪਹਿਲਾਂ ਦੀ ਲੰਘੀ ਹੋਈ ਆ ਰੇਲ। ਉਦੋਂ ਮੈਂ ਛੋਟਾ ਜਿਹਾ ਹੁੰਦਾ ਜਦੋਂ ਬਾਪੂ ਵਰਗੇ ਗੱਲਾਂ ਕਰਦੇ ਹੁੰਦੇ, ਤੇ ਬਸ ਇਹ ਕਾਹਦੀ ਲੰਘੀ, ਆਪਣਾ ਤਾਂ ਪੁੱਤ ਤਬਾਹੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਸਾਰੀ ਬਰਬਾਦੀ ਆਪਣੀ ਇਸੇ ਲਾਈਨ ਨੇ ਕਰੀ ਆ। ਪਹਿਲਾਂ ਆਪਣੀ ਜ਼ਮੀਨ ਵੰਡੀ ਗਈ ਹੈਂ, ਤੇਰੇ ਤਾਏ ਕੀ ਪਰਲੇ ਪਾਸੇ ਰਹਿ ਗਈ, ਆਪਣੀ ਇੱਧਰ ਆ ਗਈ। ਤੇ ਫਿਰ ਭਾਈ ਮੇਰਾ ਮਾਂ ਪਿਓ ਇਸੇ ਰੇਲ ਦੇ ਥੱਲੇ ਆ ਕੇ ਮਰ ਗਏ। ਉਦੋਂ ਮੈਂ ਛੋਟਾ ਜਿਹਾ ਹੁੰਦਾ, ਪਰ ਪੁੱਤ ਆਪਣਾ ਜਿਹੜਾ ਸਾਰਾ ਹੱਕ ਸੀ ਨਾ, ਉਹ ਤੇਰੇ ਤਾਏ ਕਿਆਂ ਨੇ ਦੱਬ ਲਿਆ। ਕਿਉਂਕਿ ਜਿਹੜੇ ਜ਼ਮੀਨ ਦੇ ਪੈਸੇ ਆਏ ਸੀ ਨਾ ਪੁੱਤ, ਜਿਹੜੇ 2.5 ਕਿੱਲੇ ਆਪਣੇ ਰੇਲ ਦੀ ਪਟੜੀ ਥੱਲੇ ਆਏ ਆ ਲੰਬੇ, ਉਹ ਪੁੱਤ ਜਿਹੜਾ ਪੈਸਾ ਟਕਾ ਮਿਲਿਆ ਸੀਗਾ ਉਹ ਕਾਕੇ ਦੇ ਪਿਓ ਨੇ ਆਪਾਂ ਨੂੰ ਦਿੱਤਾ ਨਹੀਂ।
ਠੀਕ ਹੈ ਵੀ। ਹਾਂ ਹਾਂ ਹਾਂ।
ਤੇ ਉਹਨਾਂ ਕੋਲੇ ਤਾਂ ਹੀ ਪੁੱਤ ਜ਼ਮੀਨ ਵੱਧ ਹੈ ਤੇ ਆਪਣੇ ਕੋਲੇ ਘੱਟ ਆ। ਇਸੇ ਦੁੱਖ ਦੇ ਮਾਰੀ ਮੇਰੀ ਮਾਂ ਮੇਰੇ ਪਿਓ ਨਾਲ ਲੜਦੀ ਸੀ ਤੇ ਦੋਨਾਂ ਦੀ ਲੜਾਈ ਹੋ ਗਈ, ਤੇ ਮੇਰਾ ਪਿਓ ਭਾਈ ਮੇਰੀ ਮਾਂ ਦੇ ਮਗਰ ਭੱਜ ਲਿਆ ਤੇ ਉਹ ਦੋਨੇ ਰੇਲ ਥੱਲੇ ਆ ਕੇ ਮਰ ਗਏ ਸੀ ਪੁੱਤ। ਤਾਂ ਕਰਕੇ ਆਪਣੀ ਉਹਨਾਂ ਨਾਲ ਦੁਸ਼ਮਣੀ ਆ। ਉਹਨਾਂ ਤੋਂ ਹੁਣ ਜ਼ਮੀਨ ਛਡਾਉਣ ਦੀ ਸੋਚਦਾ ਸੀ।
ਕੋਈ ਨਹੀਂ ਬਾਪੂ, ਪਹਿਲਾਂ ਤਾਂ ਤੂੰ ਕੱਲਾ ਸੀ, ਤੈਨੂੰ ਕਿਹਾ ਹੁਣ ਮੈਂ ਬਰੋਬਰ ਦਾ, ਜਦੋਂ ਕਹੇਗਾ ਉਦੋਂ ਚੱਕ ਦਿਆਂਗੇ ਘੜੇ ਤੋਂ ਕੌਲਾ। ਹੁਕਮ ਕਰ, ਸਿੱਧਾ ਹਿੱਕ 'ਚ ਵੱਜੀਏ ਜਾਂ ਡੀਕਣਾ ਹੈ ਜੇ?
ਕੋਈ ਨਹੀਂ ਪੁੱਤਰਾ, ਜਿਵੇਂ ਕਹਿੰਦੇ ਹੁੰਦੇ ਨਾ ਵੀ ਸਮਾਂ ਬੜਾ ਬਲਵਾਨ ਹੈ, ਜੇ ਅੱਜ ਉਹਨਾਂ ਦੀ ਹੈ ਤਾਂ ਕੱਲ੍ਹ ਨੂੰ ਸਮਾਂ ਆਪਣਾ ਵੀ ਆਊਗਾ। ਕੋਈ ਗੱਲ ਨਹੀਂ, ਠੋਕਾਂਗੇ ਤਾਂ ਹੈਗੇ ਮੰਜੀ ਉਹਨਾਂ ਦੀ, ਪਰ ਤਰੀਕੇ ਨਾਲ।
ਚੱਲ ਐਂ ਕਰ ਬਾਪੂ, ਉਹ ਆਟੋਮੈਟਿਕ ਲਾ ਆਨੇ ਆ, ਆਹ ਨੱਕਾ ਜਿਹਾ ਤਾਂ ਕਰੇ ਦਿੱਤਾ, ਜਦੋਂ ਆ ਗਈ ਭਰ ਜੂ, ਆ ਜਾ ਫਿਰ।
ਐਂ ਕਰ, ਮੇਰੀ ਗੱਲ ਸੁਣ, ਇਹ ਤਾਂ ਉਹਦਾ ਲਾਇਆ ਹੋਇਆ ਮੇਰਾ ਆਟੋਮੈਟਿਕ ਤਾਂ।
ਹੂੰ।
ਚੱਲ ਆਪਾਂ ਕੱਖ ਵੱਢ ਲਈਏ, ਫਿਰ ਆਪਾਂ ਪੁੱਤ ਦੁਪਹਿਰੇ ਚੱਲਾਂਗੇ ਘਰੇ ਆਥਣੇ ਜੇ। ਹਾਂ, ਉਹਨਾਂ ਚਿਰ ਕਰਦੇ ਕੰਮ ਧੰਦਾ।
ਅੱਛਾ ਚੱਲ ਆ ਜਾ ਫਿਰ, ਵੜ ਦਿੰਨੇ ਆ, ਆ ਜਾ ਬਾਪੂ।
ਹਾਂ ਆ ਜਾ, ਆ ਲੈਣੇ ਲੈਣੇ ਹੋ ਜੀ।
ਹੋਰ ਭਾਈ ਘਰੇ ਦੱਸ ਦਰਸ਼ਨ ਬਾਈ, ਠੀਕ ਠਾਕ ਨੇ ਪਰਿਵਾਰ ਸਾਰਾ?
ਹਾਂ ਹਾਂ, ਬਸ ਚਾਚੀ, ਇਹ ਤਾਂ ਤੁਸੀਂ ਐਵੇਂ ਖੇਚਲਾ ਕਰੀ।
ਚੱਲ ਕੋਈ ਨਾ ਭਾਈ, ਫੇਰ ਕੀ ਹੈ, ਖੇਚਲਾ ਦੀ ਕੀ ਗੱਲ ਹੈਗੀ ਹੈ, ਦੱਸ ਤੱਤੇ ਪਾਣੀ ਦੀ ਘੁੱਟ ਹੈਗੀ।
ਹਾਂਜੀ। ਨਾ ਫਿਰ ਵੀ ਇੱਕ ਤਾਂ ਊਂ ਹੀ ਤੇਜ਼ਾਬ ਬਣੀ ਜਾਂਦਾ। ਮੈਂ ਤਾਂ ਤੁਹਾਡੀ ਅਮਾਨਤ ਫੜਾਉਣ ਆਇਆ ਸੀਗਾ ਤੁਹਾਨੂੰ, ਆਹ ਫੜੋ।
ਅੱਛਾ ਪੈਸੇ, ਬੂਆ ਮਰ ਜਾ, ਤੈਨੂੰ ਤਾਂ ਨੀਂਦ ਨਹੀਂ ਆਈ ਹੋਣੀ ਰਾਤ ਨੂੰ ਮੈਨੂੰ ਲੱਗਦੀ ਹੈ ਵੀ ਕਦੋਂ ਪੈਸੇ ਮੋੜ ਕੇ ਆਵਾਂ। ਫੇਰ ਕੀ ਗੱਲ ਸੀ ਦਰਸ਼ਨ, ਜੇ ਲੋੜ ਹੈ ਤਾਂ ਰੱਖ ਲੈ ਪੈਸੇ ਹਲੇ ਹੋਰ।
ਨਾ ਨਾ, ਲੋੜ ਹੁਣ ਲੋੜ ਤਾਂ ਸਰ ਗਈ। ਇਹਦਾ ਕਾਕੇ ਬਾਈ ਦਾ ਤੁਹਾਡਾ ਧੰਨਵਾਦ ਆ ਜਿਹੜਾ ਉਦੋਂ ਇੰਨੇ ਔਖੇ ਟਾਈਮ ਕੰਮ ਆ ਗਏ। ਨਹੀਂ ਤਾਂ ਦੇਖ ਲੈ ਮੇਰੇ ਬਾਪੂ ਦਾ ਕੀ ਹਾਲ ਸੀ, ਮੈਂ ਤਾਂ ਊਂ ਹੀ ਫਿਕਰ 'ਚ ਪੈ ਗਿਆ ਸੀ ਪਤਾ ਨਹੀਂ ਕੀ ਬਣੂਗਾ।
ਭਾਈ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਸਿਆਣੇ ਆਂਹਦੇ ਨੇ ਬੰਦਾ ਹੀ ਬੰਦੇ ਦੀ ਦਾਰੂ ਹੁੰਦਾ ਹੈ। ਹੈਂ, ਜਦੋਂ ਔਖੇ ਵੇਲੇ 'ਚ ਨਹੀਂ ਆਪਾਂ ਭੈਣ ਭਾਈ ਦੇ ਨਾਲ ਖੜਾਂਗੇ, ਫੇਰ ਦੱਸ ਕੀ ਰਗੜ ਕੇ ਫੋੜੇ ਤੇ ਲਾਉਣੇ ਨੇ ਭੈਣ ਭਾਈ। ਹੈਂ,
ਹਾਂ, ਉਹ ਤਾਂ ਤੁਹਾਡੀ ਗੱਲ ਹੈਗੀ ਆ ਜੀ, ਪਰ ਫਿਰ ਵੀ ਪਤਾ ਕੀ ਆ, ਜਦੋਂ ਬੰਦੇ ਤੇ ਮਾੜਾ ਜਿਹਾ ਔਖਾ ਟਾਈਮ ਆ ਜੇ ਨਾ, ਉਦੋਂ ਸਭ ਤੋਂ ਜ਼ਿਆਦਾ ਪਹਿਲਾਂ ਨੇੜੇ ਵਾਲੇ ਪਾਸਾ ਵੱਟਦੇ ਨੇ। ਇਹ ਤਾਂ ਕੋਈ ਉਹ ਹੁੰਦਾ ਜਿਹਨੂੰ ਇਹ ਗੱਲ ਦਾ ਫਿਕਰ ਹੁੰਦਾ ਵੀ ਚੱਲ ਆਪਣਾ ਭੈਣ ਭਾਈ ਆਪਾਂ ਨਾਲ ਖੜੀਏ।
ਇਹ ਤਾਂ ਗੱਲ ਭਾਈ ਤੇਰੀ ਹੈਗੀ ਐ, ਜਿਹੜੇ ਰਿਸ਼ਤੇ ਨਾਤੇ ਨੇ ਨਾ ਪਰਖੇ ਉਦੋਂ ਹੀ ਜਾਂਦੇ ਹੁੰਦੇ ਨੇ ਜਦੋਂ ਆਪਣੇ ਤੇ ਕੋਈ ਮੁਸੀਬਤ ਪੈਂਦੀ ਐ। ਆਪਾਂ ਇਹ ਸੋਚਦੇ ਹੁੰਦੇ ਵੀ ਆਪਣੇ ਰਿਸ਼ਤੇਦਾਰ ਨੇ, ਉਦੋਂ ਭਾਈ ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਨੇ। ਸਾਡੇ ਨਾਲ ਵੀ ਬਥੇਰੇ ਵਾਰੀ ਬਣੀ ਐ, ਜੇ ਸਾਡੇ ਨਾਲ ਬਣੀ ਐ ਤਾਂ ਹੀ ਅਸੀਂ ਸਿਆਣੇ ਹੋ ਰਹੇ ਹਾਂ। ਸਾਨੂੰ ਇਹ ਲੱਗਦਾ ਹੁੰਦਾ ਹੈ ਵੀ ਜਦੋਂ ਕੋਈ ਚੱਲ ਕੇ ਭੈਣ ਭਾਈ ਆ ਗਿਆ ਆਪਣੇ, ਹਨਾ, ਸਵਾਲ ਪਾਤਾ ਵੀ ਆਪਾਂ ਇੰਨਾ ਕੁ ਗਿਰ ਜਾਈਏ ਮੂਹਰੋਂ ਅਗਲੇ ਨੂੰ ਮੋੜ ਕੇ ਜਵਾਬ ਦੇ ਦਈਏ, ਨਾ ਗਲਤ ਗੱਲ ਹੈ। ਜਦੋਂ ਆਪਣੇ ਕੋਲੇ ਚੀਜ਼ ਹੈਗੀ ਹੈ, ਜੇ ਮੋੜ ਜੂ ਅਗਲਾ ਤਾਂ ਸ਼ਾਬਾਸ਼ ਹੈ, ਨਾ ਮੋੜੂ ਭਾਈ ਰੱਬ ਤਾਂ ਦੇਖਦਾ ਹਨਾ।
ਹਾਂ, ਇਹ ਤਾਂ ਹੈ।
ਇਹ ਚੀਜ਼ ਸੋਚਦੇ ਆ ਭਾਈ, ਅਸੀਂ ਤਾਂ ਐਂ ਕਰਕੇ ਹਰੇਕ ਦੀ ਮਦਦ ਕਰ ਦਿੰਨੇ ਆ।
ਐ ਜੀ ਅੱਗਾ ਪਿੱਛਾ ਤਾਂ ਚੱਲ ਹੋ ਜਾਂਦਾ ਮਜਬੂਰੀਆਂ 'ਚ, ਰੱਖਦਾ ਤਾਂ ਕੌਣ ਹੁੰਦਾ ਹੈਗਾ।
ਹਾਂ ਸੱਚੀ ਗੱਲ ਹੈ, ਰੱਖਣੇ ਤਾਂ ਕਿਹਨੇ ਨੇ।
ਹਾਂ, ਉਹ ਤਾਂ ਮੈਨੂੰ ਜਦੋਂ ਆਹ ਇਹ ਮੈਨੂੰ ਉੱਧਰੋਂ ਆੜ੍ਹਤੀਏ ਲਵਾ ਗਏ ਸੀਗੇ ਪੈਸੇ, ਮੈਂ ਫੜ ਲਏ ਸੀਗੇ।
ਅੱਛਾ,
ਬਾਪੂ ਕਹਿੰਦਾ ਪਹਿਲਾਂ ਉਹਨਾਂ ਦੇ ਫੜਾ ਕੇ ਆ ਜਾ ਕੇ।
ਗੱਲ ਸੱਚੀ ਹੈ ਭਾਈ, ਸੋਚ ਤਾਂ ਹੁੰਦੀ ਹੈ ਸਭ ਨੂੰ ਜਦੋਂ ਆਪਾਂ ਕਿਸੇ ਦਾ ਪੈਸਾ ਟਕਾ ਮੋੜਨਾ ਹੈ। ਸਿਆਣੇ ਕਹਿੰਦੇ ਹੁੰਦੇ ਨੇ ਮੋੜਨ ਵਾਲੇ ਨੂੰ ਜ਼ਿਆਦਾ ਸੋਚ ਹੁੰਦੀ ਹੈ ਵੀ ਕਿਹੜੇ ਵੇਲੇ ਮੋੜੀਏ, ਜਿਹਨੇ ਮੋੜਨੇ ਨੇ।
ਹਾਂ, ਇਹ ਤਾਂ ਹੈ।
ਹੈਂ, ਇਹ ਗੱਲ ਹੈ। ਪਰ ਭਾਈ ਜਿਹਨੇ ਮੋੜਨੇ ਨਹੀਂ ਹੈਗੇ ਉਹ ਅਗਲਾ ਲਾਰਿਆਂ 'ਚ ਹੀ ਰੱਖਦਾ। ਬਾਹਲਾ ਤਾਂ ਕੰਮ ਦਰਸ਼ਨਾ ਹੁਣ ਆਹੀ ਖੜ ਗਿਆ ਹੈ। ਜੇ ਇੱਕ ਮਾੜਾ ਹੈ ਭਾਈ, ਉਹਨੂੰ ਦੇਖ ਕੇ 10 ਚੰਗਿਆਂ ਦਾ ਵੀ ਕੰਮ ਖੜ ਗਿਆ। ਅਗਲਾ ਕਹਿੰਦਾ ਫਲਾਣੇ ਬੰਦੇ ਨੇ ਪੈਸੇ ਮੋੜੇ ਨਹੀਂ ਹੈਗੇ, ਖਾਨੀ ਇਹ ਵੀ ਐਨਾ ਕਰ ਜੇ।
ਹਾਂ, ਇਹ ਤਾਂ ਹੈਗਾ। ਹੋਰ ਜਵਾਕਾਂ ਦੀ ਪੜ੍ਹਾਈ ਵਧੀਆ ਚੱਲੀ ਜਾਂਦੀ ਹੈ ਜੀ?
ਹਾਂ ਭਾਈ ਵਧੀਆ ਪੜ੍ਹੀ ਜਾਂਦੇ ਨੇ, ਕੁੜੀ ਪੜ੍ਹੀ ਜਾਂਦੀ ਹੈ ਤੇ ਚੱਲ ਮੁੰਡਾ ਤਾਂ ਹੁਣ ਖੇਤੀ 'ਚ ਹੀ ਪੈ ਗਿਆ ਦੇਖ। ਚੱਲ ਮੈਂ ਕਿਹਾ ਉਹ ਜਾਣੇ ਭਾਈ ਖੇਤੀ ਕਰੀ, ਚਲੋ ਆਪਣੇ ਕੋਲ ਤਾਂ ਜ਼ਿਮੀਂਦਾਰੇ 'ਚ ਸਿਆਣਿਆਂ ਨੇ ਖੇਤੀ ਹੋਈ ਹੈ ਹਨਾ।
ਹਾਂ, ਖੇਤੀ ਵੀ ਕਿਹੜਾ ਮਾੜੀ ਹੈ, ਜੇ ਆਪਾਂ ਦਿਲ ਲਾ ਕੇ ਕਰੀਏ ਫਿਰ ਤਾਂ ਬਣਦਾ ਹੈਗਾ, ਜੇ ਆਪਾਂ ਖੇਤ ਹੀ ਨਹੀਂ ਜਾਵਾਂਗੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹਾਂ ਹਾਂ, ਪਰ ਭਾਈ ਹੈਗਾ ਤਾਂ ਐਂ ਸੀਗਾ ਵੀ ਚੱਲ ਜੇ ਜਵਾਕ ਜਾਂ ਪੜ੍ਹ ਕੇ ਕਿਸੇ ਨੌਕਰੀ ਤੇ ਲੱਗ ਜੇ। ਨੌਕਰੀਆਂ ਤੈਨੂੰ ਪਤਾ ਦਰਸ਼ਨਾ ਕਿੱਥੇ ਨੇ ਭਾਈ ਅੱਜ ਕੱਲ੍ਹ।
ਹਾਂ, ਇਹ ਤਾਂ ਸਾਰਾ ਕੁਝ ਕਰਮਾਂ ਨਾਲ ਹੀ ਹੈ ਜੀ।
ਹਾਂ ਮੈਂ ਕਿਹਾ ਪੁੱਤ
ਚਲੋ ਕੋਈ ਨਹੀਂ, ਉਹਦੇ ਕਹਿਣ ਤਰ੍ਹਾਂ ਜੇ ਨੌਕਰੀ ਨਹੀਂ ਹੈਗੀ, ਸਾਫ ਨੀਤਾਂ ਨੂੰ ਸਾਰਾ ਕੁਝ ਦਿੱਤਾ ਹੈ ਰੱਬ ਨੇ, ਬਥੇਰੀ ਕਿਰਪਾ ਹੈਗੀ ਤੁਹਾਡੇ ਤੇ।
ਹਾਂ ਹਾਂ, ਖੈਰ ਵਾਹਿਗੁਰੂ ਦੀ ਸ਼ੁਕਰਾਨਾ ਹੀ ਕਰਦੇ ਆ ਵਾਹਿਗੁਰੂ ਦਾ ਵੀ ਪਰਮਾਤਮਾ ਦੋ ਨਾਲੋਂ ਚੰਗੇ ਆ, ਦੋ ਨਾਲੋਂ ਮਾੜੇ ਆ, ਭਾਈ ਸੋਹਣੀ ਰੋਟੀ ਖਾ ਕੇ ਸੌਂਦੇ ਆ ਆਪਦੀ।
ਹਾਂ, ਇਹ ਤਾਂ ਹੈਗਾ।
ਹੈਂ, ਬਸ ਹੁਣ ਤਾਂ ਕੁੜੀ ਦੀ ਫਿਕਰ ਹੈ ਤੇ ਵੀ ਇਹਨੂੰ ਕੋਈ ਨੌਕਰੀ ਮਿਲ ਜੇ, ਜੇ ਵਧੀਆ ਪੇਪਰ ਪੂਪਰ ਕੱਢ ਜੇ ਇਹ, ਤੇ ਬਸ ਇਹ ਨੌਕਰੀ ਤੇ ਲੱਗ ਜੇ।
ਕੋਈ ਨਹੀਂ, ਮਿਲ ਜੂਗੀ, ਬਥੇਰੀ ਸਿਆਣੀ ਹੈ ਕੁੜੀ, ਕੁੜੀਆਂ ਵਰਗੀ ਕੁੜੀ ਤਾਂ ਆਪਣੀ ਹੈ ਵੀ ਨਹੀਂ ਗੀ।
ਹਾਂ, ਪੜ੍ਹਦੀ ਬਥੇਰਾ ਹੈ।
ਹਾਂ, ਚਲੋ ਫਿਰ ਠੀਕ ਹੈ, ਮੈਂ ਚੱਲਦਾ ਫਿਰ ਜੀ।
ਚੱਲ ਚੰਗਾ ਭਾਈ, ਸ਼ਾਬਾਸ਼ ਏ ਤੇਰੇ, ਧੰਨਵਾਦ, ਤੂੰ ਆ ਗਿਆ। ਦੱਸ ਦੂੰਗੀ ਮੈਂ ਤੇਰੇ ਚਾਚੇ ਨੂੰ, ਫੜਾ ਦੂੰਗੀ ਪੈਸੇ ਵੀ ਦਰਸ਼ਨ ਫੜਾ ਗਿਆ।
ਧੰਨਵਾਦ ਤਾਂ ਤੁਹਾਡਾ ਜਿਹੜਾ ਔਖੇ ਟਾਈਮ ਕੰਮ ਆਏ ਜੀ, ਧੰਨਵਾਦ ਮੇਰਾ ਕਾਹਦਾ ਹੈਗਾ।
ਚੱਲ ਕੋਈ ਨਾ, ਕੋਈ ਨਾ ਪੁੱਤ, ਮੇਰਾ ਤੇਰਾ ਵੀ ਧੰਨਵਾਦ ਹੀ ਹੈ।
ਚਲੋ ਠੀਕ ਹੈ, ਚੰਗਾ ਜੀ।
ਚੰਗਾ ਭਾਈ, ਕੋਈ ਨਾ। ਲੈ, ਚੱਲ ਸਾਂਭਿਆ ਮੈਂ ਇਹਨੂੰ, ਅਲਮਾਰੀ ਚ ਧਰਿਆ।
ਦੇਖ ਲੈ ਪੁੱਤ, ਆਹ ਰੇਲ ਦੀ ਪਟੜੀ ਨੇ ਆਪਣਾ ਸਾਰਾ ਕੁਝ ਬਰਬਾਦ ਕਰਤਾ, ਨਹੀਂ ਆਪਣਾ ਖੇਤ ਵੀ ਇੱਧਰ ਹੀ ਸੀਗਾ। ਆ ਹੁਣ ਪਰਲੇ ਪਾਸੇ ਜਾਣਾ ਪੈਂਦਾ।
ਉਹ ਹੋਰ ਬਾਪੂ, ਹੁਣ ਤਾਂ ਹਜੇ ਨਾਲਾ ਜਿਹਾ ਦਬਿਆ ਹੋਇਆ ਥੱਲੋਂ ਦੀ ਆਏ ਨੇ, ਨਹੀਂ ਤਾਂ ਪਾਰ ਕਰਨੀ ਬਹੁਤ ਔਖੀ ਹੋ ਜਾਂਦੀ ਹੈ।
ਆਉਂਦੇ ਨਾਲੇ। ਮੇਰਾ।